ਆਦਮੀ ਪਾਰਟੀ ਸਰਕਾਰ, ਇਹ ਆਫਤ ਹੈ ਪੰਜਾਬ ਤੇ, ਇਹ ਗ੍ਰਹਿਣ ਲੱਗਿਆ ਪੰਜਾਬ ਤੇ। ਇਹ ਗ੍ਰਹਿਣ ਨੂੰ ਪਰੇ ਕਰ ਦਈਏ ਤਾਂ ਸਾਡਾ ਬਚਾਓ ਹੋਣਾ। ਜ਼ਿੰਦਗੀ ਤਾਂ ਆਪਾਂ ਨੇ ਅੱਗੇ ਵੀ ਜੀਣੀ ਹੈ ਨਾ, ਇਹਨਾਂ ਤੋਂ ਬਚਾਉਣਾ ਜ਼ਰੂਰੀ ਹੈ ਪੰਜਾਬ ਨੂੰ। ਇਹ ਲੁੱਟਣ ਆਏ ਨੇ ਅਹਿਮਦ ਸ਼ਾਹ ਅਬਦਾਲੀ ਵਾਂਗ। ਇਹ ਅਬਦਾਲੀ ਤੋਂ ਬਦਲਣ ਦੀ ਜ਼ਰੂਰਤ ਹੈ। ਅਹਿਮਦ ਸ਼ਾਹ ਅਬਦਾਲੀ ਹੈ ਭਗਵੰਤ ਮਾਨ, ਕੇਜਰੀਵਾਲ, ਮਨੀਸ਼ ਸਿਸੋਦੀਆ, ਇਹਨਾਂ ਤੋਂ ਬਚਣ ਦੀ ਜ਼ਰੂਰਤ ਹੈ।
ਅੱਜ ਕਿਸਾਨਾਂ ਦੀਆਂ ਫਸਲਾਂ ਵੀ ਕਾਫੀ ਖਰਾਬ ਹੋ ਚੁੱਕੀਆਂ ਨੇ ਜੀ। ਉੱਥੇ ਲਗਾਤਾਰ ਹੁਣ ਕਹਿ ਰਹੇ ਨੇ ਕਿ ਵੀ ਮੁਆਵਜ਼ਾ ਵੀ ਦਿੱਤਾ ਜਾਵੇ, ਜਦ ਕਿ ਪਿਛਲਾ ਮੁਆਵਜ਼ਾ ਵੀ ਖੜਾ ਹੈ।
ਕੁਛ ਵੀ ਨਹੀਂ ਦੇਣਾ ਇਹਨਾਂ ਨੇ, ਇਹਨਾਂ ਦੇ ਪੱਲੇ ਕੁਛ ਨਹੀਂ।
ਹੂੰ ਹੂੰ
ਇਹਨਾਂ ਦੇ ਪੱਲੇ ਜਿਹੜਾ ਹੁੰਦਾ ਉਹ ਆਪਣੇ ਪ੍ਰਚਾਰ ਤੇ ਲਾ ਦਿੰਦੇ ਨੇ।
ਹੂੰ
ਕੇਜਰੀਵਾਲ ਜੋ ਕਹਿੰਦਾ ਉਹ 'ਤੇ ਕਦੇ ਉਹਨੂੰ ਜਹਾਜ਼ ਲੈਤਾ, ਕਦੇ ਕੁਛ ਕਰਤਾ, ਕਦੇ ਪ੍ਰਚਾਰ 'ਚ ਪੈਸੇ ਲਾਤੇ।
ਹੂੰ
ਹੁਣ
ਤੁਸੀਂ ਜਹਾਜ਼ ਦੀ ਗੱਲ ਕਰੀਏ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਮੈਂ ਤਾਂ ਆਪਣਾ ਹੈਲੀਕਾਪਟਰ ਲੋਕਾਂ ਨੂੰ ਦੇਤਾ, ਹੁਣ ਲੋਕਾਂ ਦੇ ਹਵਾਲੇ ਆ।
ਹਾਂ ਦਿੱਤਾ ਸੀਗਾ, ਉਹ ਵਿਚਾਰੇ ਜਿਹਨਾਂ ਦੇ ਘਰਾਂ 'ਤੇ ਤਰਪਾਲਾਂ ਸੀ ਉਹ ਵੀ ਉੜ ਗਈਆਂ।
ਹੂੰ
ਉਹ ਰਾਸ਼ਨ ਉੱਪਰੋਂ ਸਿੱਟਦੇ ਸੀਗੇ, ਸਾਰਾ ਰਾਸ਼ਨ ਕਦੇ ਪਾਣੀ 'ਚ, ਗੰਦ 'ਚ।
ਹੂੰ
ਸਭ ਜਾਣਦੇ ਨੇ ਡਰਾਮੇਬਾਜ਼ੀ, ਲੋਕ ਪਾਗਲ ਨਹੀਂ ਹੈ, ਪੜ੍ਹਿਆ ਲਿਖਿਆ ਜ਼ਮਾਨਾ ਹੈ।
ਹੂੰ ਹੂੰ
ਪੰਜਾਬ ਬਹੁਤ ਅੱਛੀ ਪੋਜੀਸ਼ਨ 'ਤੇ ਹੈ ਪੰਜਾਬ, ਇਸ ਤਰ੍ਹਾਂ ਦੀ ਗੱਲ ਨਹੀਂ। ਪੰਜਾਬ ਦੇ ਲੋਕ ਜਾਣਦੇ ਨੇ ਵੀ ਡਰਾਮੇਬਾਜ਼ ਨੇ।
ਹੂੰ
ਅੱਜ ਜਹਾਜ਼ ਦੇਤਾ ਜਿਹਦੀ ਲੋੜ ਹੀ ਨਹੀਂ, ਕਿਹੜੀ ਜਾਨ ਬਚਾਈ ਜਹਾਜ਼ ਨੇ,
ਹੂੰ ਹੂੰ
ਕਿਹਦੇ ਤੱਕ ਸਹੀ ਪਹੁੰਚ ਕੀਤੀ ਹੈ ਜਹਾਜ਼ ਨੇ?
ਹੂੰ ਇੱਕ Video ਕਲਿੱਪ ਵੀ ਵਾਇਰਲ ਹੋਈ ਆ ਜਿਹਦੇ ਵਿੱਚ ਆਮ ਆਦਮੀ ਪਾਰਟੀ ਦੀ ਵਰਕਰ ਹੀ ਹੈ ਜਿਹੜੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਗਲ ਲਾ ਕੇ ਰੋਂਦੇ ਨੇ।
ਡਰਾਮੇਬਾਜ਼ੀ, ਸਿਰਫ ਡਰਾਮਾ ਹੈ ਨਾ ਕੋਲ।
ਹੂੰ ਹੂੰ
ਉਹ ਤੁਸੀਂ ਸੁਣਿਆ ਮਨੀਸ਼ ਸਿਸੋਦੀਆ ਦਾ ਬਿਆਨ, ਸ਼ਾਮ ਦਾਮ ਦੰਡ ਭੇਦ ਸੁਣਿਆ?
ਬਿਲਕੁਲ।
ਉਹ ਕਰਦੇ ਨੇ, ਡਰਾਮਾ ਕਰਨਾ ਸ਼ੁਰੂ ਕੀਤਾ ਹੋਇਆ।
ਹੂੰ
ਉਹਨੂੰ ਪਤਾ ਬਾਰਾਂ ਤੇਰਾਂ ਮਹੀਨੇ ਸਾਡੇ ਰਹਿ ਗਏ ਸਰਕਾਰ ਦੇ, ਬਸ ਡਰਾਮਾ ਹੁਣ ਹੋਰ ਕੁਛ ਵੀ ਨਹੀਂ ਨਾ ਪੱਲੇ, ਬਸ ਡਰਾਮੇਬਾਜ਼ੀ ਹੈ।
ਹੂੰ ਹੂੰ
ਬੰਦੇ ਇਹਨਾਂ ਨੇ ਹਾਇਰ ਕੀਤੇ ਹੋਏ ਨੇ, ਆਪਣੇ ਹੀ ਬੰਦੇ ਨੇ ਇਹਨਾਂ ਦੇ।
ਹੂੰ
ਉਹ ਦੇਖਿਆ ਤੁਸੀਂ ਲੇਡੀ ਵਾਲ, ਤੁਸੀਂ ਉਹ ਦੱਸ ਰਹੇ ਹੋ ਗੱਲ ਮੈਨੂੰ, ਸੋਸ਼ਲ ਮੀਡੀਆ 'ਤੇ ਕੀ ਇਹਨਾਂ ਦਾ ਜਲੂਸ ਨਿਕਲਿਆ।
ਹੂੰ ਹੂੰ
ਤੇ ਅੱਜ ਸਾਡੇ ਭਗਵੰਤ ਮਾਨ ਜੀ ਅੱਜ ਬਿਮਾਰ ਹੋ ਗਏ ਉਹ ਚੀਜ਼ ਦੇਖਣ ਦੇ ਲਈ, ਕਿਉਂਕਿ ਪੰਜਾਬ ਜਿਹੜਾ ਤਰਾਸਦੀ ਰਹੀ ਹੈ ਪੰਜਾਬ ਦੀ।
ਹੂੰ ਹੂੰ
ਪੰਜਾਬ ਹਮੇਸ਼ਾ ਹੀ ਗਰਾਊਂਡ ਤੋਂ ਉੱਠ ਕੇ ਫਿਰ ਉੱਪਰ ਤੱਕ ਜਾਂਦਾ, ਫਿਰ ਗਰਾਊਂਡ 'ਤੇ ਆ ਜਾਂਦਾ। ਇਹ ਗਿਰਨ ਦਾ ਕੰਮ ਪੰਜਾਬ ਸਰਕਾਰ ਨੇ ਪੰਜਾਬ ਦੇ ਲੋਕਾਂ ਨੇ ਕੀਤਾ। ਹੁਣ ਇਸ ਵਾਰ ਆਮ ਆਦਮੀ ਪਾਰਟੀ ਦੀ
ਹੂੰ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਆਮ ਆਦਮੀ ਪਾਰਟੀ ਅੱਗੇ ਆ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੌਰੇ ਤੇ ਸੀ, ਜਿਸ ਕਾਰਨ ਉਹ ਆਪਣਾ ਧਿਆਨ ਨਹੀਂ ਰੱਖ ਸਕੇ, ਕਿਉਂਕਿ ਦਿਨ ਰਾਤ ਮਿਹਨਤ ਕੀਤੀ ਹੈ, ਇਸ ਕਰਕੇ ਉਹਨਾਂ ਨੇ ਆਪਣਾ ਧਿਆਨ ਨਹੀਂ ਰੱਖਿਆ, ਉਹ ਤਾਂ ਬਿਮਾਰ ਹੋ ਗਏ ਨੇ।
ਇੱਕ ਦਿਨ ਗਏ ਨੇ, ਵੱਧ ਤੋਂ ਵੱਧ ਦੋ ਦਿਨ ਗਏ ਨੇ, ਕਿਹੜਾ ਉਹਨਾਂ ਨੇ ਕੀ ਕਰਤਾ ਇਸ ਤਰ੍ਹਾਂ ਦਾ ਵੀ ਉਹਨਾਂ ਨੂੰ ਬਿਮਾਰੀ ਪੈ ਗਈ?
ਹੂੰ ਹੂੰ
ਇਸ ਤਰ੍ਹਾਂ ਦਾ ਕੁਛ ਨਹੀਂ ਹੈ, ਸਿਰਫ ਡਰਾਮਾ।
ਹੂੰ
ਇੱਕ ਰੁਪਈਆ ਪੰਜਾਬ ਦੇ ਲੋਕਾਂ ਨੂੰ ਦਿੱਤਾ? ਮੈਂ ਪੁੱਛਣਾ ਚਾਹੁੰਦਾ ਆਮ ਆਦਮੀ ਪਾਰਟੀ, ਅਰੋੜਾ ਸਾਹਿਬ, ਤੁਹਾਨੂੰ ਚਲੋ ਕੋਈ ਪ੍ਰਧਾਨ ਬਣਾਇਆ ਪਾਰਟੀ ਨੇ, ਕੀ ਕੀ ਦਿੱਤਾ ਤੁਸੀਂ ਪੰਜਾਬ ਨੂੰ, ਮੈਨੂੰ ਦੱਸੋ।
ਹੂੰ
ਇੱਕ ਹਮਦਰਦੀ ਦੇ ਤੌਰ 'ਤੇ ਸਾਡੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜੀ ਨੇ ਪੰਜ ਕਰੋੜ ਦਾ ਰਾਹਤ ਪੈਕੇਜ ਦਿੱਤਾ।
ਹੂੰ
ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਜੀ ਨੇ ਪੰਜ ਕਰੋੜ ਰੁਪਏ ਦਿੱਤਾ।
ਹੂੰ
ਉਸ ਤੋਂ ਇਲਾਵਾ ਸਾਡੀ ਕੇਂਦਰ ਦੀ ਜਿਹੜੀ ਟੀਮ ਆ, ਉਹ ਸਰਵੇ ਤੋਂ ਬਾਅਦ ਜਿਹੜਾ ਸਾਰਾ ਉਹ ਅਸੀਂ ਸਾਰਾ ਕੁਝ ਦੇਵਾਂਗੇ ਪੰਜਾਬ ਨੂੰ। ਤੁਸੀਂ ਕੀ ਦਿੱਤਾ ਹੈ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ।
ਅੱਜ ਹੜ੍ਹ ਪੀੜਤਾਂ ਨੂੰ ਲੈ ਕੇ ਬੀਜੇਪੀ ਦਾ ਕੀ ਸਟੈਂਡ ਹੈ ਜੀ?
ਬਿਲਕੁਲ ਅਸੀਂ ਤਾਂ ਨਾਲ ਦੇਖੋ ਜੀ ਪਹਿਲੇ ਦਿਨ ਤੋਂ ਹੀ, ਇਹ ਤਾਂ ਪਹਿਲਾਂ ਇਸ ਤਰ੍ਹਾਂ ਦੀ ਚਲੋ ਆਫਤ ਆਉਣੀ ਨਹੀਂ ਸੀ ਚਾਹੀਦੀ ਪੰਜਾਬ ਦੇ ਵਿੱਚ, ਪਰ ਅਰਦਾਸ ਕਰਦੇ ਹਾਂ ਸਾਰੇ ਹੀ ਪੰਜਾਬ ਸਾਡਾ ਬਹੁਤ ਵਧੀਆ ਸੂਬਾ ਹੈ, ਸੋਨੇ ਦੀ ਚਿੜੀ ਹੈ। ਇੱਥੋਂ ਹੀ ਇੱਥੋਂ ਹੀ ਖੇਤੀ ਦੇ ਨਾਲ ਪੂਰਾ ਮੈਂ ਸਮਝਦਾ ਕਿ ਵਰਲਡ ਤੱਕ ਇਹ ਜਾਂਦਾ ਹੈ। ਇਹਨਾਂ ਦਾ ਪੰਜਾਬ ਦੀ ਜਿਹੜੀ ਉਪਜਾਊ ਜ਼ਮੀਨ ਹੈ, ਇੱਥੋਂ ਹੀ ਸਾਰਾ ਕੁਝ ਬੋਇਆ ਜਾਂਦਾ ਹੈ। ਔਰ ਨਰਿੰਦਰ ਮੋਦੀ ਜੀ ਦਾ, ਉਹਨਾਂ ਨੇ ਸਾਡੀ ਜਿਹੜੀ ਪੰਜਾਬ ਦੇ ਵਿੱਚ ਸਾਡੀ ਟੀਮ ਆ, ਉਹ ਡਿਊਟੀ ਲਾਈ ਹੋਈ ਹੈ ਕਿ ਤੁਸੀਂ ਇੱਕ ਦਿਨ ਵੀ ਨਹੀਂ ਬੈਠਣਾ। ਵਾਕਿਆ ਸੱਚਾਈ ਹੈ, ਅਸੀਂ ਬੈਠੇ ਵੀ ਨਹੀਂ ਇੱਕ ਦਿਨ। ਸਾਡੇ ਲੀਡਰਸ਼ਿਪ ਪੰਜਾਬ ਦੀ ਹੋਵੇ, ਸੈਂਟਰਲ ਦੀ ਲੀਡਰਸ਼ਿਪ ਹੋਵੇ। ਆ ਕੱਲ੍ਹ ਪਰਸੋਂ ਸਾਡੇ ਕੇਂਦਰੀ ਮੰਤਰੀ ਆ ਕੇ ਗਏ ਨੇ, ਸ਼ਿਵਰਾਜ ਚੌਹਾਨ ਜੀ, ਸੀਨੀਅਰ ਆਗੂ ਨੇ, ਔਰ ਉਹਨਾਂ ਨੂੰ ਪਤਾ ਹੈ ਵੀ ਕੀ ਹੈ ਗਰਾਊਂਡ ਦੀ ਸਥਿਤੀ, ਗਰਾਊਂਡ ਤੇ ਆ ਕੇ ਗਏ ਨੇ।
ਜੀ,
ਦੂਜੇ ਪਾਸੇ ਅਰਵਿੰਦ ਕੇਜਰੀਵਾਲ ਆ ਕੇ ਗਏ ਨੇ, ਤੁਸੀਂ ਦੇਖਿਆ ਹੀ ਹੋਣਾ, ਉਹ ਗੱਡੀਆਂ ਦੇ ਕਾਫਲੇ 'ਚ ਆਏ ਆ। ਅਸੀਂ ਗਰਾਊਂਡ ਤੇ ਜਾ ਕੇ ਦੇਖਿਆ। ਅਸੀਂ ਭਗਵੰਤ ਮਾਨ ਤੇ ਵਿਸ਼ਵਾਸ ਨਹੀਂ ਕਰਨਾ, ਕਿਉਂਕਿ ਹੜ੍ਹ ਆਉਣ ਤੋਂ ਪਹਿਲਾਂ ਅਸੀਂ ਪੰਜ ਸੌ ਤੀਹ ਕਰੋੜ ਰੁਪਏ ਦਿੱਤਾ ਬਾਰਡਰ ਏਰੀਏ ਨੂੰ ਸਫਾਈਆਂ ਵਾਸਤੇ, ਨਾਲਿਆਂ ਦੀ ਸਫਾਈਆਂ ਵਾਸਤੇ ਸਾਰਾ ਕੁਝ ਲਾਇਆ। ਇੱਕ ਰੁਪਈਆ ਵੀ ਪੁੱਛਣਾ ਚਾਹੁੰਦਾ ਮੈਂ ਤੁਹਾਡੇ ਮਾਧਿਅਮ ਰਾਹੀਂ, ਕਿੱਥੇ ਲਾਇਆ ਭਗਵੰਤ ਮਾਨ ਜੀ ਪੈਸਾ ਤੁਸੀਂ? ਝੂਠੇ ਡਰਾਮੇ ਨਾ ਕਰੋ। ਉਹ ਤੁਹਾਡਾ ਜਿਹੜਾ ਬਾਊ ਹੈ, ਜਦੋਂ ਉਹਨੂੰ ਪਤਾ ਲੱਗਿਆ ਵੀ ਹੁਣ ਮੈਨੂੰ ਲੋਕ ਪੈਣ ਲੱਗ ਗਏ, ਇੱਕ ਪਾਸੇ ਉਹਦੀ ਤਰੀਕ ਸੀ ਉਹ ਕੋਰਟ ਦੇ ਵਿੱਚ, ਦਿੱਲੀ ਕੋਰਟ ਦੇ ਵਿੱਚ, ਉਹਨੂੰ ਡਰ ਸੀਗਾ ਵੀ ਕਿਤੇ ਮੈਨੂੰ ਫੜੇ ਨਾ ਲੈਣ, ਮੈਨੂੰ ਅੰਦਰ ਨਾ ਭੇਜਣ, ਸ਼ਰਾਬ ਘੁਟਾਲੇ 'ਚ ਉੱਥੋਂ ਬਚਦਾ ਹੋਇਆ ਹੜ੍ਹ ਪੀੜਤ ਜਿਹੜੇ ਇਲਾਕਿਆਂ ਦਾ ਦੌਰਾ ਕਰਨਾ, ਉਹ ਵੀ ਗੱਡੀਆਂ 'ਚ ਡਰਾਮਾ ਕਰਕੇ ਗਏ ਨੇ। ਸੋਸ਼ਲ ਮੀਡੀਆ ਤੇ ਇਹਨਾਂ ਦਾ ਪੂਰਾ ਜਲੂਸ ਨਿਕਲਿਆ, ਤੁਸੀਂ ਦੇਖ ਰਹੇ ਹੋ। ਕੋਈ ਇਹਨਾਂ ਨੂੰ ਪਸੰਦ ਨਹੀਂ ਕਰਦਾ, ਕੋਈ ਇਹਨਾਂ ਨੂੰ ਮੂੰਹ ਲਾ ਕੇ ਰਾਜੀ ਨਹੀਂ, ਸਿਰਫ ਇਹਨਾਂ ਨੂੰ ਭਜਾਉਣਾ ਚਾਹੁੰਦੇ ਨੇ ਇੱਥੋਂ। ਪੰਜਾਬ ਦੇ ਲੋਕ ਅਣਖੀ ਲੋਕ ਨੇ, ਇਹ ਆਪਣੀ ਰਾਖੀ ਖੁਦ ਕਰਨਾ ਚਾਹੁੰਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਤੇ ਉੱਥੇ ਹੀ ਪੰਜਾਬ ਦੇ ਵਿੱਚ ਅੱਜ ਹੜ੍ਹਾਂ ਦੀ ਮਾਰ ਪੂਰਾ ਹੀ ਪੰਜਾਬ ਚੱਲ ਰਿਹਾ ਹੈ ਤੇ ਜਿਸ ਨੂੰ ਲੈ ਕੇ ਸਥਿਤੀ ਪੂਰੀ ਗੰਭੀਰ ਦਿਖ ਰਹੀ ਹੈ। ਤੇ ਅੱਜ ਹੜ੍ਹਾਂ ਨੂੰ ਲੈ ਕੇ ਗੱਲਬਾਤ ਕਰਾਂਗੇ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜਿਹੜੀ ਕਿ ਸਿਹਤ ਵੀ ਵਿਗੜ ਚੁੱਕੀ ਹੈ ਤੇ ਜਿਸ ਦੇ ਦੌਰਾਨ ਅੱਜ ਸਾਡੇ ਨਾਲ ਬਸੀ ਪਠਾਣਾ ਤੋਂ ਬੀਜੇਪੀ ਦੇ ਹਲਕਾ ਇੰਚਾਰਜ ਮੌਜੂਦ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਬਹੁਤ ਬਹੁਤ ਧੰਨਵਾਦ ਮੈਮ ਤੁਹਾਡਾ।
ਸਰ, ਅੱਜ ਪੰਜਾਬ ਦੇ ਹਾਲਾਤ ਜਿਹੜੇ ਕਿ ਦੇਖਣ ਯੋਗ ਨਹੀਂ ਹੈ, ਹੜ੍ਹਾਂ ਦੀ ਮਾਰ ਪੂਰੇ ਹੀ ਪੰਜਾਬੀ ਚੱਲ ਰਹੇ ਨੇ, ਕਿਸਾਨਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਨੇ, ਕਿਵੇਂ ਦੇਖਦੇ ਹੋ ਜੀ ਅੱਜ?
ਬਹੁਤ ਮੈਂ ਸਮਝਦਾ ਕਿ ਪੰਜਾਬ ਹਮੇਸ਼ਾ ਹੀ ਆਫਤਾਂ ਦੇ ਨਾਲ ਜੂਝਦਾ ਰਿਹਾ ਜਿਹੜੀ ਇਸ ਵਾਰ ਆਫਤ ਆਈ ਹੈ, ਮੈਂ ਸਮਝਦਾ ਕਿ ਉਹ ਇਲਾਕੇ ਤਬਾਹ ਹੋ ਗਏ ਜਿੱਥੇ ਪਾਣੀ ਦੀ ਆਉਣ ਦੀ ਸੰਭਾਵਨਾ ਵੀ ਨਹੀਂ ਸੀ।
ਜੀ। ਜੀ।
ਉਸ ਤਰ੍ਹਾਂ ਦੀ ਗੱਲ ਮੈਨੂੰ ਲੱਗਦਾ ਸੀ ਕਿ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਦੀ ਸਰਕਾਰ ਨੂੰ ਪਹਿਲਾਂ ਸੋਚਣੀ ਚਾਹੀਦੀ ਸੀ, ਪਰ ਉਹ ਵਿਚਾਰੇ ਕਰਦੇ ਕੀ? ਇੱਕ ਪਾਸੇ ਉਹਨਾਂ ਤੇ ਕੇਜਰੀਵਾਲ, ਅਰਵਿੰਦ ਕੇਜਰੀਵਾਲ ਦਾ ਬੋਝ ਸੀਗਾ, ਕਿਉਂਕਿ ਇਲੈਕਸ਼ਨ ਸੀ ਦਿੱਲੀ ਦੇ ਵਿੱਚ, ਉਦੋਂ ਉਹਨਾਂ ਨੇ ਪਾਣੀ ਦੀ ਸੰਭਾਲ ਜਾਂ ਚੋਏ ਸਾਫ਼ ਕਰਨੇ ਨਦੀਆਂ, ਜੋ ਵੀ ਉਹਨਾਂ ਦਾ ਸੀਗਾ ਸਰਕਾਰ ਦਾ, ਪਰ ਉਹ ਬਿਜੀ ਹੋਣ ਕਰਕੇ ਨਹੀਂ ਕਰ ਸਕੇ। ਜਿਸ ਕਾਰਨ ਮੈਂ ਸਮਝਦਾ ਦੋ ਕਾਰਨ ਇਹਦੇ ਵਿੱਚ ਹੋਏ ਨੇ। ਇੱਕ ਤਾਂ ਇਲੈਕਸ਼ਨ ਆ ਗਈ, ਬਿਜੀ ਹੋ ਗਏ ਭਗਵੰਤ ਮਾਨ ਜੀ। ਦੂਜੀ ਗੱਲ, ਮਾਈਨਿੰਗ ਧੜਾ ਧੜ ਚੱਲੀ ਹੈ, ਇੰਨੀ ਕੁ ਮਾਈਨਿੰਗ ਚੱਲੀ ਹੈ ਪੂਰੇ ਪੰਜਾਬ ਦੇ ਵਿੱਚ ਕਿ ਕੋਈ ਜਾ ਰਿਹਾ ਭਰ ਕੇ, ਕੋਈ ਕਿਸੇ ਨੂੰ ਕੋਈ ਪਰਚੀ ਨਹੀਂ, ਕੋਈ ਰੋਕ ਟੋਕ ਨਹੀਂ ਹੈ, ਪ੍ਰਸ਼ਾਸਨ ਨੂੰ ਖੁੱਲ੍ਹੀ ਛੁੱਟੀ ਸੀ। ਮਤਲਬ ਕੁਦਰਤੀ ਆਫਤ ਆਉਣੀ ਆਉਣੀ ਸੀ। ਇਹ ਇਹਨਾਂ ਦੀ ਵਜ੍ਹਾ ਮੁੱਖ ਕਾਰਨ ਪੰਜਾਬ ਦੀ ਸਰਕਾਰ ਹੈ, ਮੈਂ ਸਮਝਦਾ ਜਿੱਥੇ ਤੱਕ।
ਸਰਕਾਰਾਂ ਪਹਿਲਾਂ ਵੀ ਰਹੀਆਂ ਨੇ, ਇੰਨਾ ਕੁਝ ਪਹਿਲਾਂ ਨਹੀਂ ਲੋਕਾਂ ਨੂੰ ਝੱਲਣਾ ਪਿਆ।
ਹੂੰ ਹੂੰ
ਤੇ ਅੱਜ ਸਾਡੇ ਭਗਵੰਤ ਮਾਨ ਜੀ ਅੱਜ ਬਿਮਾਰ ਹੋ ਗਏ ਉਹ ਚੀਜ਼ ਦੇਖਣ ਦੇ ਲਈ, ਕਿਉਂਕਿ ਪੰਜਾਬ ਜਿਹੜਾ ਤਰਾਸਦੀ ਰਹੀ ਹੈ ਪੰਜਾਬ ਦੀ।
ਹੂੰ ਹੂੰ
ਪੰਜਾਬ ਹਮੇਸ਼ਾ ਹੀ ਗਰਾਊਂਡ ਤੋਂ ਉੱਠ ਕੇ ਫਿਰ ਉੱਪਰ ਤੱਕ ਜਾਂਦਾ, ਫਿਰ ਗਰਾਊਂਡ 'ਤੇ ਆ ਜਾਂਦਾ। ਇਹ ਗਿਰਨ ਦਾ ਕੰਮ ਪੰਜਾਬ ਸਰਕਾਰ ਨੇ ਪੰਜਾਬ ਦੇ ਲੋਕਾਂ ਲਈ ਕੀਤਾ। ਹੁਣ ਇਸ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ।
ਹੂੰ ਤੁਸੀਂ ਵਿੱਚ ਮਾਈਨਿੰਗ ਦੀ ਗੱਲ ਕਰੀ ਹੈ ਜੀ, ਆਮ ਆਦਮੀ ਪਾਰਟੀ ਵਾਲੇ ਕਹਿੰਦੇ ਬੀਜੇਪੀ ਵਾਲੇ ਸਾਡੇ ਤੇ ਝੂਠਾ ਇਲਜ਼ਾਮ ਲਾ ਰਹੇ ਨੇ। ਤਾਂ
ਨਹੀਂ, ਪੰਜਾਬ 'ਚ ਸਰਕਾਰ ਕਿਹਦੀ ਹੈ ਜੀ?
ਆਮ ਆਦਮੀ ਪਾਰਟੀ ਦੀ।
ਆਮ ਆਦਮੀ ਪਾਰਟੀ ਦੀ ਹੈ ਨਾ। ਆਪ ਦਾ ਪੰਜਾਬ 'ਤੇ ਜਦੋਂ ਦੀ ਆਈ ਹੈ ਭਾਰੀ ਪਈ ਹੈ, ਦਿੱਲੀ 'ਤੇ ਆਪ ਦਾ ਆਈ ਹੈ ਭਾਰੀ ਪਈ ਹੈ।
ਹੂੰ ਹੂੰ ਹੂੰ
ਹੁਣ ਦਿੱਲੀ ਦੇ ਵਿੱਚ ਕੰਮ ਨਹੀਂ ਚੱਲ ਰਹੇ, ਸਭ ਕੁਝ ਹੋ ਰਿਹਾ ਜਿੱਥੇ ਸਾਡੀ ਸਰਕਾਰ ਆ। ਅਸੀਂ ਦੇਖੋ, ਗੱਲ ਇਹ ਹੈ, ਨਰਿੰਦਰ ਮੋਦੀ ਜੀ ਦਾ ਬੜਾ ਵਧੀਆ ਤੇ ਕਲੀਅਰ ਕੱਟ ਸੁਪਨਾ ਹੈ ਕਿ ਅਸੀਂ ਪੰਜਾਬ ਨੂੰ ਔਰ ਦੇਸ਼ ਨੂੰ ਵਿਕਸਿਤ ਦੇਖਣਾ ਚਾਹੁੰਦੇ ਹਾਂ, ਪਰ ਸਰਕਾਰ ਪੰਜਾਬ ਦੇ ਵਿੱਚ ਉਲਟ ਹੋਣ ਕਰਕੇ ਇਹ ਖਮਿਆਜਾ ਪੰਜਾਬ ਦੇ ਲੋਕਾਂ ਨੂੰ ਭੁਗਤਣਾ ਪੈ ਰਿਹਾ।
ਹੂੰ ਹੂੰ ਹੂੰ
ਇਲੀਗਲ ਮਾਈਨਿੰਗ ਜਿਹੜੀ ਹੋਈ ਹੈ ਉਹਦੇ ਵਿੱਚ ਦਿਨ ਰਾਤ ਟਿੱਪਰ ਚੱਲੇ ਨੇ, ਜਿਹਦੇ ਵਿੱਚ ਕੋਈ ਰੋਕ ਟੋਕ ਨਹੀਂ ਹੋਈ। ਸਿਰਫ ਪੰਜਾਬ ਦਾ ਇਹਦੇ ਵਿੱਚ ਰੋਲ ਹੈ, ਉਹ ਭਾਵੇਂ ਪੰਜਾਬ ਦਾ ਭਾਰਤ ਆਪਣੇ ਆਮ ਆਦਮੀ ਪਾਰਟੀ ਦਾ ਛੋਟੇ ਤੋਂ ਛੋਟੇ ਕਾਰਜਕਰਤਾ ਹੈ, ਉਹਨੇ ਵੀ ਮਾਈਨਿੰਗ ਕੀਤੀ ਹੈ, ਖੁੱਲ੍ਹ ਕੇ ਕੀਤੀ ਹੈ, ਕੋਈ ਰੋਕ ਟੋਕ ਨਹੀਂ ਹੋਈ, ਜਿਹਦਾ ਖਮਿਆਜਾ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਗਿਆ ਵੀ ਭੁਗਤਣਾ ਪਿਆ, ਇਹ ਪੰਜਾਬ ਨੂੰ ਹੀ ਭੁਗਤਣਾ ਪਿਆ।
ਹੂੰ ਹੂੰ ਹੂੰ
ਹੁਣ ਤਾਂ ਭਗਵੰਤ ਮਾਨ ਸਾਹਿਬ ਭਾਵੇਂ ਆਰਾਮ ਫਰਮਾ ਰਹੇ ਨੇ, ਜੋ ਮਰਜ਼ੀ ਕਰ ਰਹੇ ਨੇ, ਜੋ ਮਰਜ਼ੀ ਹੁਣ ਡਰਾਮਾ ਕਰੀ ਜਾਣ, ਪਰ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਨੇ। ਜੇਕਰ ਸਾਡੀ ਭਾਰਤੀ ਜਨਤਾ ਪਾਰਟੀ ਦੀ ਗੱਲ ਕਰਦੇ ਨੇ, ਅਸੀਂ ਤਾਂ ਪਹਿਲਾਂ ਪਹਿਲਾਂ ਵੀ ਨਾਲ ਸੀਗੇ ਪੰਜਾਬ ਦੇ, ਹੁਣ ਵੀ ਨਾਲ ਹੈ, ਔਰ ਨਰਿੰਦਰ ਮੋਦੀ ਜੀ ਬਿਲਕੁਲ ਪੰਜਾਬ ਦੇ ਲੋਕਾਂ ਦੇ ਨਾਲ ਨੇ, ਪੰਜਾਬ ਦੇ ਨਾਲ ਖੜ੍ਹੇ ਨੇ।
ਹੂੰ ਹੂੰ ਅੱਜ ਹੜ੍ਹ ਪੀੜਤਾਂ ਨੂੰ ਲੈ ਕੇ ਬੀਜੇਪੀ ਦਾ ਕੀ ਸਟੈਂਡ ਹੈ ਜੀ?
ਬਿਲਕੁਲ ਅਸੀਂ ਤਾਂ ਨਾਲ ਦੇਖੋ ਜੀ ਪਹਿਲੇ ਦਿਨ ਤੋਂ ਹੀ। ਇਹ ਤਾਂ ਪਹਿਲਾਂ ਇਸ ਤਰ੍ਹਾਂ ਦੀ ਚਲੋ ਆਫਤ ਆਉਣੀ ਨਹੀਂ ਸੀ ਚਾਹੀਦੀ ਪੰਜਾਬ ਦੇ ਵਿੱਚ, ਪਰ ਅਰਦਾਸ ਕਰਦੇ ਹਾਂ ਸਾਰੇ ਹੀ।
ਹੂੰ ਹੂੰ
ਪੰਜਾਬ ਸਾਡਾ ਬਹੁਤ ਵਧੀਆ ਸੂਬਾ ਹੈ, ਸੋਨੇ ਦੀ ਚਿੜੀ ਹੈ, ਇੱਥੋਂ ਹੀ ਇੱਥੋਂ ਹੀ ਖੇਤੀ ਦੇ ਨਾਲ ਪੂਰਾ ਮੈਂ ਸਮਝਦਾ ਕਿ ਵਰਲਡ ਤੱਕ ਇਹ ਜਾਂਦਾ ਇਹਨਾਂ ਦਾ।
ਹੂੰ
ਪੰਜਾਬ ਦੀ ਜਿਹੜੀ ਉਪਜਾਊ ਜ਼ਮੀਨ ਹੈ, ਇੱਥੋਂ ਹੀ ਸਾਰਾ ਕੁਛ ਬੋਇਆ ਜਾਂਦਾ।
ਹੂੰ
ਔਰ ਨਰਿੰਦਰ ਮੋਦੀ ਜੀ ਦਾ, ਉਹਨਾਂ ਨੇ ਸਾਡੀ ਜਿਹੜੀ ਪੰਜਾਬ ਦੇ ਵਿੱਚ ਸਾਡੀ ਟੀਮ ਆ ਉਹ ਡਿਊਟੀ ਲਾਈ ਹੋਈ ਹੈ ਕਿ ਤੁਸੀਂ ਇੱਕ ਦਿਨ ਵੀ ਨਹੀਂ ਬੈਠਣਾ।
ਹੂੰ
ਵਾਕਿਆ ਸੱਚਾਈ ਹੈ, ਅਸੀਂ ਬੈਠੇ ਵੀ ਨਹੀਂ ਇੱਕ ਦਿਨ।
ਹੂੰ ਹੂੰ
ਸਾਡੇ ਲੀਡਰਸ਼ਿਪ ਪੰਜਾਬ ਦੀ ਹੋਵੇ, ਸੈਂਟਰਲ ਦੀ ਲੀਡਰਸ਼ਿਪ ਹੋਵੇ। ਆਹ ਕੱਲ੍ਹ ਪਰਸੋਂ ਸਾਡੇ ਕੇਂਦਰੀ ਮੰਤਰੀ ਆ ਕੇ ਗਏ ਨੇ, ਸ਼ਿਵਰਾਜ ਚੌਹਾਨ ਜੀ, ਸੀਨੀਅਰ ਆਗੂ ਨੇ, ਔਰ ਉਹਨਾਂ ਨੂੰ ਪਤਾ ਹੈ ਵੀ ਕੀ ਹੈ ਗਰਾਊਂਡ ਦੀ ਸਥਿਤੀ, ਗਰਾਊਂਡ 'ਤੇ ਆ ਕੇ ਗਏ ਨੇ।
ਹੂੰ ਜੀ, ਹੂੰ
ਦੂਜੇ ਪਾਸੇ ਅਰਵਿੰਦ ਕੇਜਰੀਵਾਲ ਆ ਕੇ ਗਏ ਨੇ, ਤੁਸੀਂ ਦੇਖਿਆ ਹੀ ਹੋਣਾ, ਉਹ ਗੱਡੀਆਂ ਦੇ ਕਾਫਲੇ 'ਚ ਆਏ ਆ।
ਹੂੰ
ਅਸੀਂ ਗਰਾਊਂਡ 'ਤੇ ਜਾ ਕੇ ਦੇਖਿਆ ਵੀ ਕਿੱਥੇ ਕਿੱਥੇ ਖੜ੍ਹਾ ਪੰਜਾਬ।
ਹੂੰ
ਪਰ ਪੰਜਾਬ ਜਿਹੜਾ ਆ ਅੱਜ ਡੁੱਬਿਆ ਹੋਇਆ ਬੜੇ ਬੁਰੇ ਤਰੀਕੇ ਨਾਲ।
ਹੂੰ ਹੂੰ
ਇੱਥੇ ਰਾਜਨੀਤੀ ਕਰਨੀ ਮੈਂ ਸਮਝਦਾ ਆਮ ਆਦਮੀ ਪਾਰਟੀ ਲਈ ਅੱਛੀ ਨਹੀਂ ਹੈ।
ਹੂੰ
ਹੋਰ ਬਾਕੀ ਸਾਰੇ ਮੈਨੂੰ ਲੱਗਦਾ ਹੈ ਮੈਨੂੰ ਵੀ ਕਿ ਵੀ ਕੰਮ ਕਰ ਰਹੇ ਨੇ ਜਿੰਨੇ ਕੁ ਜੋਗੇ ਹੈਗੇ ਨੇ, ਪਰ ਭਾਰਤੀ ਜਨਤਾ ਪਾਰਟੀ ਦਿਨ ਰਾਤ ਹੜ੍ਹ ਪ੍ਰਭਾਵਿਤ ਜਿਹੜੇ ਇਲਾਕੇ ਨੇ ਉੱਥੇ ਦੌਰਾ ਵੀ ਅਸੀਂ ਕਰ ਰਹੇ ਹਾਂ, ਜੋ ਅਸੀਂ ਦੇ ਸਕਦੇ ਹਾਂ ਉੱਥੇ ਅਸੀਂ ਦੇ ਵੀ ਰਹੇ ਹਾਂ, ਪਹੁੰਚਾ ਵੀ ਰਹੇ ਹਾਂ ਸਾਰਾ ਕੁਛ।
ਹੂੰ ਹੂੰ
ਪਰ ਇਸ ਤੋਂ ਵੱਡਾ ਅਸੀਂ ਇੱਕ ਹੋਰ ਵੀ ਕਰਾਂਗੇ। ਦੇਸ਼ ਦੇ ਪ੍ਰਧਾਨ ਮੰਤਰੀ ਮੈਂ ਸਮਝਦਾ ਵੀ ਨੌ ਤਰੀਕ ਨੂੰ ਇੱਥੇ ਆਉਣਾ।
ਜੀ।
ਵੱਡਾ ਪੈਕੇਜ
ਜੀ, ਵੱਡਾ ਪੈਕੇਜ ਦੀ ਮੰਗ ਵੈਸੇ ਵੀ ਕੀਤੀ ਜਾ ਰਹੀ ਹੈ।
ਹਾਂ, ਉਹ ਕਰੀ ਜਾਣ। ਇਹ ਤਾਂ ਕਹਿੰਦੇ ਸੀਗੇ ਸਾਡੇ ਕੋਲ, ਕਹਿੰਦੇ ਵੀ ਜਿਹੜੇ ਜਦੋਂ ਆਫਤ ਆਉਂਦੀ ਹੈ ਸਾਡੇ ਕੋਲ ਫੰਡ ਪਿਆ ਹੋਇਆ। ਭਗਵੰਤ ਮਾਨ ਜੀ, ਹੁਣ ਕਿੱਥੇ ਹੈ ਫੰਡ ਤੁਹਾਡਾ?
ਹੂੰ
ਅੱਜ ਤੁਸੀਂ ਬੈੱਡ ਤੇ ਪੈ ਗਏ, ਪੰਜਾਬ ਡੁੱਬ ਰਿਹਾ, ਹੁਣ ਤੁਸੀਂ ਗੱਲਾਂ ਕਰ ਰਹੇ ਹੋ।
ਹੂੰ ਹੂੰ
ਤੁਸੀਂ ਤਾਂ ਕਹਿੰਦੇ ਸਾਡੇ ਕੋਲ ਫੰਡ ਪਿਆ, ਕਿੱਥੇ ਹੈ ਫੰਡ?
ਹੂੰ
ਕਿੱਥੇ ਗਿਆ ਉਹ ਪੈਸਾ? ਕਿੱਥੇ ਲੱਗਣਾ ਤੁਹਾਨੂੰ ਪਤਾ ਵੀ ਹੈ?
ਹੂੰ
ਅੱਜ ਤੁਸੀਂ ਮੰਗ ਕਰ ਰਹੇ ਹੋ ਪੰਜਾਹ ਹਜ਼ਾਰ ਕਰੋੜ ਦੇ, ਸੱਠ ਹਜ਼ਾਰ, ਉਹ ਤਾਂ ਅਸੀਂ ਦੇਖਣਾ ਨਾ, ਸਾਡੀ ਕੇਂਦਰ ਦੀ ਸਰਕਾਰ ਨੇ ਦੇਖਣਾ।
ਹੂੰ
ਕੇਂਦਰ ਦੀ ਟੀਮਾਂ ਸਾਡੇ ਗਠਨ ਕੀਤੀਆਂ ਹੋਈਆਂ ਨੇ, ਉਹ ਉੱਥੇ ਸਰਵੇ ਕਰ ਰਹੀਆਂ ਨੇ। ਜੋ ਵੀ ਨੁਕਸਾਨ, ਜੋ ਬਣਦਾ ਮੁਆਵਜ਼ਾ, ਉਹ ਸਾਰਾ ਅਸੀਂ ਸਿੱਧਾ ਉਹਨਾਂ ਖਾਤਿਆਂ ਦੇ ਵਿੱਚ ਪਵਾਵਾਂਗੇ। ਅਸੀਂ ਭਗਵੰਤ ਮਾਨ ਤੇ ਵਿਸ਼ਵਾਸ ਨਹੀਂ ਕਰਨਾ, ਕਿਉਂਕਿ ਹੜ੍ਹ ਆਉਣ ਤੋਂ ਪਹਿਲਾਂ ਅਸੀਂ ਪੰਜ ਸੌ ਤੀਹ ਕਰੋੜ ਰੁਪਏ ਦਿੱਤਾ ਬਾਰਡਰ ਏਰੀਏ ਨੂੰ ਸਫਾਈਆਂ ਵਾਸਤੇ, ਨਾਲਿਆਂ ਦੀ ਸਫਾਈਆਂ ਵਾਸਤੇ ਸਾਰਾ ਕੁਝ ਲਾਇਆ।
ਹੂੰ ਹੂੰ ਹੂੰ
ਇੱਕ ਰੁਪਈਆ ਵੀ ਪੁੱਛਣਾ ਚਾਹੁੰਦਾ ਮੈਂ ਤੁਹਾਡੇ ਮਾਧਿਅਮ ਰਾਹੀਂ, ਕਿੱਥੇ ਲਾਇਆ ਭਗਵੰਤ ਮਾਨ ਜੀ ਪੈਸਾ ਤੁਸੀਂ?
ਹੂੰ ਹੂੰ
ਝੂਠੇ ਡਰਾਮੇ ਨਾ ਕਰੋ। ਉਹ ਤੁਹਾਡਾ ਜਿਹੜਾ ਬਾਊ ਹੈ, ਜਦੋਂ ਉਹਨੂੰ ਪਤਾ ਲੱਗਿਆ ਵੀ ਹੁਣ ਮੈਨੂੰ ਲੋਕ ਪੈਣ ਲੱਗ ਗਏ, ਇੱਕ ਪਾਸੇ ਉਹਦੀ ਤਰੀਕ ਸੀ ਕੋਰਟ ਦੇ ਵਿੱਚ, ਦਿੱਲੀ ਕੋਰਟ ਦੇ ਵਿੱਚ, ਉਹਨੂੰ ਡਰ ਸੀਗਾ ਵੀ ਕਿਤੇ ਮੈਨੂੰ ਫੜੇ ਨਾ ਲੈਣ, ਮੈਨੂੰ ਅੰਦਰ ਨਾ ਭੇਜਣ, ਸ਼ਰਾਬ ਘੁਟਾਲੇ 'ਚ ਉੱਥੋਂ ਬਚਦਾ ਹੋਇਆ ਹੜ੍ਹ ਪੀੜਤ ਜਿਹੜੇ ਇਲਾਕਿਆਂ ਦਾ ਦੌਰਾ ਕਰਨਾ, ਉਹ ਵੀ ਗੱਡੀਆਂ 'ਚ ਡਰਾਮਾ ਕਰਕੇ ਗਏ ਨੇ।
ਹੂੰ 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 ਹੂੰ
ਸੋਸ਼ਲ ਮੀਡੀਆ 'ਤੇ ਇਹਨਾਂ ਦਾ ਪੂਰਾ ਜਲੂਸ ਨਿਕਲਿਆ, ਤੁਸੀਂ ਦੇਖ ਰਹੇ ਹੋ।
ਹੂੰ
ਕੋਈ ਇਹਨਾਂ ਨੂੰ ਪਸੰਦ ਨਹੀਂ ਕਰਦਾ, ਕੋਈ ਇਹਨਾਂ ਨੂੰ ਮੂੰਹ ਲਾ ਕੇ ਰਾਜੀ ਨਹੀਂ, ਸਿਰਫ ਇਹਨਾਂ ਨੂੰ ਭਜਾਉਣਾ ਚਾਹੁੰਦੇ ਨੇ ਇੱਥੋਂ।
ਹੂੰ ਹੂੰ
ਪੰਜਾਬ ਦੇ ਲੋਕ ਅਣਖੀ ਲੋਕ ਨੇ, ਇਹ ਆਪਣੀ ਰਾਖੀ ਖੁਦ ਕਰਨਾ ਜਾਣ।
ਮਤਲਬ ਕਿ ਪੰਜਾਬੀ ਹੁਣ ਅਣਖ ਭੰਨਣਗੇ।
ਬਿਲਕੁਲ, ਉਹਨਾਂ ਦਾ ਅਣਖ ਇਹਨਾਂ ਕੋਲ ਰਹੀ ਨਹੀਂ, ਅਣਖ ਰਣਖ ਕਾਹਦੀ ਰਹੀ ਹੈ?
ਹੂੰ
ਜਿਹੜਾ ਅਣਖੀ ਸੀ, ਜਿਹੜਾ ਵੱਡੇ ਵੱਡੇ ਦਮ ਗਜੇ ਮਾਰਦਾ ਸੀਗਾ ਭਗਵੰਤ ਮਾਨ, ਉਹ ਤਾਂ ਬੈੱਡ ਤੇ ਹੈ।
ਹੂੰ
ਕੀ ਹੋਇਆ ਉਹਨੂੰ? ਪਹਿਲਾਂ ਕਿਉਂ ਨਹੀਂ ਇਸ ਤਰ੍ਹਾਂ ਦੀ ਕੋਈ ਇੰਨੀ ਸੀਰੀਅਸ ਕੰਡੀਸ਼ਨ ਦੇ? ਭਗਵੰਤ ਮਾਨ ਜੀ
ਉਹ ਤਾਂ ਇਦਾਂ ਕਹਿ ਰਹੇ ਨੇ, ਕਹਿੰਦੇ ਵੀ ਅਸੀਂ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਆਮ ਆਦਮੀ ਪਾਰਟੀ ਅੱਗੇ ਆ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੌਰੇ ਤੇ ਸੀ, ਜਿਸ ਕਾਰਨ ਉਹ ਆਪਣਾ ਧਿਆਨ ਨਹੀਂ ਰੱਖ ਸਕੇ, ਕਿਉਂਕਿ ਦਿਨ ਰਾਤ ਮਿਹਨਤ ਕੀਤੀ ਹੈ, ਇਸ ਕਰਕੇ ਉਹਨਾਂ ਨੇ ਆਪਣਾ ਧਿਆਨ ਨਹੀਂ ਰੱਖਿਆ, ਉਹ ਤਾਂ ਬਿਮਾਰ ਹੋ ਗਏ ਨੇ।
ਇੱਕ ਦਿਨ ਗਏ ਨੇ, ਵੱਧ ਤੋਂ ਵੱਧ ਦੋ ਦਿਨ ਗਏ ਨੇ, ਕਿਹੜਾ ਉਹਨਾਂ ਨੇ ਕੀ ਕਰਤਾ ਇਸ ਤਰ੍ਹਾਂ ਦਾ ਵੀ ਉਹਨਾਂ ਨੂੰ ਬਿਮਾਰੀ ਪੈ ਗਈ?
ਹੂੰ ਹੂੰ ਹੂੰ
ਇਸ ਤਰ੍ਹਾਂ ਦਾ ਕੁਛ ਨਹੀਂ ਹੈ, ਸਿਰਫ ਡਰਾਮਾ।
ਹੂੰ
ਇੱਕ ਰੁਪਈਆ ਪੰਜਾਬ ਦੇ ਲੋਕਾਂ ਨੂੰ ਦਿੱਤਾ? ਮੈਂ ਪੁੱਛਣਾ ਚਾਹੁੰਦਾ ਆਮ ਆਦਮੀ ਪਾਰਟੀ, ਅਰੋੜਾ ਸਾਹਿਬ, ਤੁਹਾਨੂੰ ਚਲੋ ਕੋਈ ਪ੍ਰਧਾਨ ਬਣਾਇਆ ਪਾਰਟੀ ਨੇ, ਕੀ ਕੀ ਦਿੱਤਾ ਤੁਸੀਂ ਪੰਜਾਬ ਨੂੰ, ਮੈਨੂੰ ਦੱਸੋ।
ਹੂੰ ਹੂੰ
ਇੱਕ ਹਮਦਰਦੀ ਦੇ ਤੌਰ ਤੇ ਸਾਡੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜੀ ਨੇ ਪੰਜ ਕਰੋੜ ਦਾ ਰਾਹਤ ਪੈਕੇਜ ਦਿੱਤਾ, ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਜੀ ਨੇ ਪੰਜ ਕਰੋੜ ਰੁਪਏ ਦਿੱਤਾ।
ਹੂੰ ਹੂੰ
ਉਸ ਤੋਂ ਇਲਾਵਾ ਸਾਡੀ ਕੇਂਦਰ ਦੀ ਜਿਹੜੀ ਟੀਮ ਆ, ਉਹ ਸਰਵੇ ਤੋਂ ਬਾਅਦ ਜਿਹੜਾ ਸਾਰਾ ਉਹ ਅਸੀਂ ਸਾਰਾ ਕੁਝ ਦੇਵਾਂਗੇ ਪੰਜਾਬ ਨੂੰ।
ਬਿਲਕੁਲ।
ਤੁਸੀਂ ਕੀ ਦਿੱਤਾ ਹੈ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ। ਪੰਜਾਬ ਦੇ ਵਿੱਚ ਸਰਕਾਰ ਤੁਹਾਡੀ ਹੈ,
ਹੂੰ
ਡਰਾਮਾ ਨਾ ਕਰੋ। ਪੰਜਾਬ ਬੜੀ ਸੀਰੀਅਸ ਕੰਡੀਸ਼ਨ ਦੇ ਵਿੱਚ ਪੰਜਾਬ ਜੂਝ ਰਿਹਾ, ਘਰਾਂ ਦੇ ਘਰ ਖਤਮ ਹੋ ਗਏ, ਕਈ ਮੌਤਾਂ ਹੋ ਗਈਆਂ, ਤੀਹ ਦੇ ਕਰੀਬ ਮੌਤਾਂ ਹੋ ਗਈਆਂ।
ਹੂੰ
ਡਰਾਮੇਬਾਜ਼ੀ ਨਾ ਕਰੋ ਭਗਵੰਤ ਮਾਨ ਸਾਹਿਬ, ਇਹ ਖਮਿਆਜਾ ਤੁਹਾਨੂੰ ਭੁਗਤਣਾ ਪੈਣਾ ਹੈ। ਇਹ ਡਰਾਮਾ ਨਹੀਂ ਹੈ। ਇਹ ਪੰਜਾਬ ਦੇ ਲੋਕ ਅੱਜ ਮਰ ਰਹੇ ਨੇ, ਉਹਨਾਂ ਦੇ ਘਰ ਤਬਾਹ ਹੋ ਗਏ, ਫਸਲਾਂ ਰੁੜ ਗਈਆਂ।
ਹੂੰ
ਤੁਸੀਂ ਮੁਰਗੀ ਮਰਨ ਦੇ ਪੈਸੇ ਦਿੰਦੇ ਸੀ, ਤੁਸੀਂ ਬੱਕਰੀ ਮਰਨ ਦੇ ਪੈਸੇ ਦਿੰਦੇ ਸੀ, ਕਿੱਥੇ ਅੱਜ ਉਹ ਤੁਹਾਡੀਆਂ ਗੱਲਾਂ?
ਹੂੰ
ਕੌਣ ਪੁੱਛੇਗਾ ਤੁਹਾਨੂੰ?
ਹੂੰ
ਅੱਜ ਤੁਸੀਂ ਫੋਰਟੀ ਹਸਪੀਟਲ 'ਚ ਪੈ ਕੇ ਆਪਣਾ ਉੱਧਰ ਆਪਣਾ ਟਾਈਮ ਪਾਸ ਕਰ ਰਹੇ ਹੋ। ਇਹ ਨਾ ਕਰੋ। ਪੰਜਾਬ ਤਰਸ ਰਿਹਾ, ਤਰਸਯੋਗ ਹਾਲਤ ਹੈ ਪੰਜਾਬ ਦੀ। ਭਾਰਤੀ ਜਨਤਾ ਪਾਰਟੀ ਪੰਜਾਬ ਦੇ ਨਾਲ ਖੜੀ ਹੈ। ਅਸੀਂ ਇਹਨਾਂ ਨੂੰ ਨਹੀਂ ਉਡੀਕਣਾ, ਅਸੀਂ ਆਪਣਾ ਕੰਮ ਕਰ ਰਹੇ ਹਾਂ ਔਰ ਲਗਾਤਾਰ ਬੜੇ ਵਧੀਆ ਤਰੀਕੇ ਨਾਲ ਅਸੀਂ ਲੱਗੇ ਹੋਏ ਹਾਂ। ਅਸੀਂ ਭਗਵੰਤ ਮਾਨ ਨੂੰ ਜੇ ਦੇਖੀਏ ਤਾਂ ਪੰਜਾਬ ਤਾਂ ਖਤਮ ਹੋ ਜਾਊਗਾ। ਜੇ ਅਸੀਂ ਦੇਖੀਏ ਪੰਜਾਬ 'ਚ ਭਗਵੰਤ ਮਾਨ ਦੀ ਆਪ ਦਾ ਸਰਕਾਰ ਹੈ, ਅਸੀਂ ਤਾਂ ਖਤਮ ਹੋ ਜਾਂਗੇ। ਬਿਲਕੁਲ ਨਹੀਂ, ਅਸੀਂ ਪੰਜਾਬ ਨਾਲ ਡਟ ਕੇ ਖੜ੍ਹੇ ਹਾਂ। ਐਨ ਡੀ ਆਰ ਐਫ ਦੀ ਟੀਮ ਨੂੰ ਮੋਦੀ ਜੀ ਨੇ ਪਹਿਲਾਂ ਹੀ ਗਿਆਰਾਂ ਹਜ਼ਾਰ ਕਰੋੜ ਦਾ ਵਿਸ਼ੇਸ਼ ਪੈਕੇਜ ਦੇ ਕੇ ਭੇਜਿਆ ਹੋਇਆ, ਗਿਆਰਾਂ ਹਜ਼ਾਰ ਕਰੋੜ ਦਾ। ਇਹਨਾਂ ਨੂੰ ਕੀ ਪਤਾ ਹੈ? ਇਹ ਤਾਂ ਗੱਲਾਂ ਕਰਦੇ ਨੇ। ਗੱਲਾਂ ਨਹੀਂ ਅਸੀਂ ਕਰਦੇ, ਅਸੀਂ ਕੰਮ ਕਰਦੇ ਹਾਂ। ਸਾਰੇ ਯਤਨ ਨੇ ਸਾਡੇ ਕੋਲ, ਅਸੀਂ ਕਰਨਾ ਜਾਣਦੇ ਹਾਂ। ਅਸੀਂ ਇਹਨਾਂ ਤੋਂ ਸਲਾਹ ਨਹੀਂ ਲੈਣੀ, ਨਾ ਅਸੀਂ ਇਹਨਾਂ ਤੋਂ ਸ਼ਾਬਾ ਸ਼ਾਬਾ ਕਰਵਾਉਣੀ ਹੈ। ਸਾਨੂੰ ਕੀ ਹੈ, ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਖੜ੍ਹੇ ਹਾਂ। ਅਸੀਂ ਸਿਆਸਤ ਕਰਨੀ ਹੈ, ਅਸੀਂ ਪੰਜਾਬ ਦੀ ਰਾਜਨੀਤੀ ਸੁਧਾਰ ਕਰਨ ਦੇ ਲਈ ਭਾਰਤੀ ਜਨਤਾ ਪਾਰਟੀ ਆਈ ਹੈ। ਗਿਆਰਾਂ ਹਜ਼ਾਰ ਕਰੋੜ ਦਾ ਪੈਕੇਜ, ਜਿਹਦੇ ਵਿੱਚ ਦਸ ਹਜ਼ਾਰ ਬੰਦਿਆਂ ਨੂੰ ਸੇਫ ਕੱਢਿਆ ਐਨ ਡੀ ਆਰ ਐਫ ਦੀ ਟੀਮ ਨੇ, ਸੇਫ ਘਰਾਂ 'ਚੋਂ ਬਚਾ ਕੇ ਸੁਰੱਖਿਅਤ ਥਾਵਾਂ 'ਤੇ ਲੈ ਕੇ ਆਂਦਾ। ਦੂਜੇ ਪਾਸੇ ਤੁਸੀਂ ਸਭ ਜਾਣਦੇ ਹੋ
ਕੀ ਕਾਰਨ ਬਣਿਆ ਜੀ ਅੱਜ ਇੰਨਾ ਪੰਜਾਬ ਦੇ ਵਿੱਚ ਹੜ੍ਹ ਆ ਚੁੱਕਾ?
ਮੈਂ ਦੱਸ ਰਿਹਾ ਜੀ, ਇੱਕ ਤਾਂ ਮਾਈਨਿੰਗ ਦਾ ਤਾਂ ਜ਼ਰੂਰੀ ਹੈ ਨਾ, ਮਾਈਨਿੰਗ ਤਾਂ ਹੋਈ ਹੋਈ ਹੈ, ਮਾਈਨਿੰਗ ਦੱਬ ਕੇ ਹੋਈ ਹੈ, ਵਿਸ਼ੇਸ਼ ਕਾਰਨ ਤਾਂ ਇਹਦਾ
ਕਿਉਂਕਿ ਉਹਨਾਂ ਨੇ ਤਾਂ ਕਿਹਾ ਸੀ ਨਾ ਜੀ ਵੀ ਸੈਸ਼ਨ ਦੇ ਵਿੱਚ ਕਿ ਹੁਣ ਤਾਂ ਸਾਰੇ ਪੁਖਤਾ ਪ੍ਰਬੰਧ ਕਰ ਦਿੱਤੇ ਨੇ, ਹੁਣ ਨਹੀਂ ਕੋਈ ਐਦਾਂ ਦੀ ਆਫਤ ਆਏਗੀ।
ਤੁਹਾਡੇ ਸਾਹਮਣੇ ਹੈ ਜੀ, ਕਿਹੜਾ ਪੁਖਤਾ? ਲੁਧਿਆਣੇ ਤੱਕ ਤਾਂ ਪਾਣੀ ਆ ਗਿਆ, ਅੰਮ੍ਰਿਤਸਰ ਤੋਂ ਚੱਲਿਆ, ਤਰਨਤਾਰਨ ਬਾਰਡਰ ਏਰੀਆ ਤੋਂ, ਫਾਜ਼ਿਲਕਾ ਸਾਈਡ ਤੋਂ, ਇੱਥੇ ਤੱਕ ਤਾਂ ਲੁਧਿਆਣੇ ਤੱਕ ਤਾਂ ਆ ਗਿਆ, ਉਧਰ ਪਟਿਆਲੇ ਵਾਲਾ ਬੰਨ ਟੁੱਟ ਗਿਆ।
ਹੂੰ ਹੂੰ
ਕਿਹੜੇ ਪੁਖਤਾ ਪ੍ਰਬੰਧ ਨੇ ਦੱਸੋ? ਉਹਨਾਂ ਦੇ ਪਠਾਨ ਮਾਜਰਾ ਐਮ ਐਲ ਏ ਨੇ ਕਹਿੰਦਾ ਮੈਂ ਛੱਡਤੀ, ਕਹਿੰਦਾ ਮੈਂ ਪਾਰਟੀ ਛੱਡਤੀ।
ਹੂੰ
ਤੁਹਾਡੇ ਸਾਹਮਣੇ ਹੈ ਸਾਰਾ ਕੁਝ। ਉਹ ਕਹਿੰਦਾ ਵੀ ਮੈਨੂੰ ਸੁਣਨੀ ਦੇ, ਜਿਹੜਾ ਕ੍ਰਿਸ਼ਨ ਕੁਮਾਰ ਹੈ ਸੈਕਟਰੀ ਹੈ ਜਿਹੜਾ ਇਹਨਾਂ ਦਾ, ਕੇਜਰੀਵਾਲ ਨਹੀਂ ਸੁਣਨ ਦਿੰਦਾ ਸਾਡੀ ਕੋਈ ਸੁਣਵਾਈ ਨਹੀਂ, ਮੰਤਰੀਆਂ ਦੀ ਕੋਈ ਸੁਣਵਾਈ ਨਹੀਂ, ਐਮ ਐਲ ਏ ਦੀ ਕੋਈ ਸੁਣਵਾਈ ਨਹੀਂ, ਅਸੀਂ ਤਾਂ ਅਸਤੀਫਾ ਦੇਣ ਨੂੰ ਤਿਆਰ ਹੈ।
ਹੂੰ ਹੂੰ
ਦੂਜੇ ਦਿਨ ਉੱਤੇ ਰੇਡ ਕਰਤੀ।
ਹੂੰ
ਇਹ ਗੱਲਾਂ ਨੇ ਤੁਹਾਡੇ ਸਾਹਮਣੇ ਹੀ ਹੈ, ਸਾਰਾ ਕੁਝ ਨਿਕਲ ਕੇ ਆਉਣਾ। ਉਹਨਾਂ ਦੇ ਇੱਕ ਐਮ ਐਲ ਏ ਨੇ ਕੁਲਵੰਤ ਉੱਥੋਂ ਘਨੌਰ ਤੋਂ ਸ਼ਾਇਦ ਵਿਧਾਇਕ ਨੇ ਕੁਲਵੰਤ, ਇੱਕ ਆਪਣੇ ਦੇਵਮਾਨ, ਉਹਨਾਂ ਨੇ ਵੀ ਬਗਾਵਤ ਸ਼ੁਰੂ ਕਰਤੀ।
ਹੂੰ
ਸਾਰਾ ਕੁਝ ਸਾਹਮਣੇ ਆ ਜਾਣਾ, ਥੋੜ੍ਹਾ ਰੁਕੋ, ਵੇਟ ਐਂਡ ਵਾਚ।
ਹੂੰ
ਲੋਕਾਂ ਨੇ, ਇਹਨਾਂ ਦੇ ਆਪਣੇ ਬੰਦਿਆਂ ਨੇ, ਐਮ ਐਲ ਏ ਨੇ, ਜਿੱਤੇ ਹੋਏ ਜਿਹੜੇ ਐਮ ਐਲ ਏ ਨੇ, ਉਹਨਾਂ ਨੇ ਦੇਖਣਾ ਪਸੰਦ ਕਰਨਾ ਆਮ ਆਦਮੀ ਪਾਰਟੀ।
ਹੂੰ ਅੱਜ ਪੰਜਾਬ ਦੇ ਨਾਲ ਖੜਨ ਦੀ ਲੋੜ ਹੈ ਜਦ ਕਿ
ਬਿਲਕੁਲ ਖੜਨ ਦੀ ਲੋੜ ਹੈ ਜੀ। ਕਿਹੜਾ ਬੰਦਾ ਇਹਨਾਂ ਦਾ ਗਿਆ ਮੈਨੂੰ ਦੱਸੋ ਸੀ?
ਹੂੰ
ਇਹਨਾਂ ਨੂੰ ਵਾੜਦੇ ਨਹੀਂ ਲੋਕ, ਕਹਿੰਦੇ ਬਿਲਕੁਲ ਨਹੀਂ, ਤੁਸੀਂ ਫੋਟੋ ਸ਼ੂਟ ਕਰਵਾਉਣ ਆਉਂਦੇ ਹੋ ਜਾਕਟਾਂ ਜਿਹੀਆਂ ਪਾ ਕੇ।
ਹੂੰ ਹੂੰ
ਉਹ ਫੋਟੋ ਸ਼ੂਟ ਕਰਵਾਉਣ ਆਏ ਨੇ, ਕੇਜਰੀਵਾਲ ਫੋਟੋ ਸ਼ੂਟ ਕਰਵਾ ਕੇ ਚਲੇ ਗਏ।
ਹੂੰ
ਹੋਰ ਕੀ ਕੀਤਾ ਇਹਨਾਂ ਨੇ? ਮੈਂ ਤਾਂ ਮੇਰਾ ਤਾਂ ਇਹੀ ਸਵਾਲ ਹੈ ਜੀ।
ਹੂੰ
ਅਸੀਂ ਦੇਖੋ, ਇਹ Interview ਦਾ ਮੇਨ ਮਕਸਦ ਇਹੀ ਹੈ, ਮੇਰੇ ਤਾਂ ਬੇਨਤੀ ਹੈ ਸਾਰੇ ਪੰਜਾਬ ਦੀ ਜਿੰਨੇ ਵੀ ਸੰਸਥਾਵਾਂ ਨੇ, ਜਿਹੜੇ ਵੀ ਭਲਾ ਕਰਨਾ ਚਾਹੁੰਦੇ ਨੇ, ਉਹ ਸਾਰੇ ਆਪਾਂ ਪੰਜਾਬ ਦੇ ਨਾਲ ਅੱਜ ਇਕਜੁੱਟ ਹੋ ਕੇ ਉਹਨਾਂ ਦੇ ਨਾਲ ਖੜ੍ਹ ਜਾਈਏ।
ਹੂੰ
ਜਿਨ੍ਹਾਂ ਦੇ ਘਰ ਖਤਮ ਹੋਏ ਨੇ ਉਹਨਾਂ ਦੇ ਨਾਲ ਖੜ੍ਹਨ ਦੀ ਜ਼ਰੂਰਤ ਹੈ, ਜਿਨ੍ਹਾਂ ਦੀਆਂ ਫਸਲਾਂ ਖਤਮ ਹੋਈਆਂ ਉਹਨਾਂ ਨਾਲ ਖੜ੍ਹਨ ਦੀ ਜ਼ਰੂਰਤ ਹੈ, ਕਿਸਾਨਾਂ ਨਾਲ ਖੜ੍ਹਨ ਦੀ ਜ਼ਰੂਰਤ ਹੈ।
ਹੂੰ
ਆਓ ਆਪਾਂ ਤਕੜੇ ਹੋ ਕੇ ਇਹ ਆਪਦਾ ਨੂੰ ਤਾਂ ਪਰੇ ਕਰਨਾ ਹੀ ਕਰਨਾ। ਜਿਹੜੀ ਆਮ ਆਦਮੀ ਪਾਰਟੀ ਸਰਕਾਰ, ਇਹ ਆਪਦਾ ਪੰਜਾਬ 'ਤੇ, ਇਹ ਗ੍ਰਹਿਣ ਲੱਗਿਆ ਪੰਜਾਬ 'ਤੇ, ਇਹ ਗ੍ਰਹਿਣ ਨੂੰ ਪਰੇ ਕਰ ਦਈਏ ਤਾਂ ਸਾਡਾ ਬਚਾਓ ਹੋਣਾ। ਜ਼ਿੰਦਗੀ ਤਾਂ ਆਪਾਂ ਨੇ ਅੱਗੇ ਵੀ ਜੀਣੀ ਹੈ ਨਾ, ਇਹਨਾਂ ਤੋਂ ਬਚਾਉਣਾ ਜ਼ਰੂਰੀ ਹੈ ਪੰਜਾਬ ਨੂੰ।
ਹੂੰ
ਇਹ ਲੁੱਟਣ ਆਏ ਨੇ ਅਹਿਮਦ ਸ਼ਾਹ ਅਬਦਾਲੀ ਵਾਂਗ, ਇਹ ਅਬਦਾਲੀ ਤੋਂ ਬਦਲਣ ਦੀ ਜ਼ਰੂਰਤ ਹੈ। ਅਹਿਮਦ ਸ਼ਾਹ ਅਬਦਾਲੀ ਹੈ ਭਗਵੰਤ ਮਾਨ, ਕੇਜਰੀਵਾਲ, ਮਨੀਸ਼ ਸਿਸੋਦੀਆ, ਇਹਨਾਂ ਤੋਂ ਬਚਣ ਦੀ ਜ਼ਰੂਰਤ ਹੈ।
ਅੱਜ ਕਿਸਾਨਾਂ ਦੀਆਂ ਫਸਲਾਂ ਵੀ ਕਾਫੀ ਖਰਾਬ ਹੋ ਚੁੱਕੀਆਂ ਨੇ ਜੀ, ਉੱਥੇ ਲਗਾਤਾਰ ਹੁਣ ਕਹਿ ਰਹੇ ਨੇ ਕਿ ਵੀ ਮੁਆਵਜ਼ਾ ਵੀ ਦਿੱਤਾ ਜਾਵੇ, ਜਦ ਕਿ ਪਿਛਲਾ ਮੁਆਵਜ਼ਾ ਵੀ ਖੜਾ ਹੈ।
ਕੁਛ ਵੀ ਨਹੀਂ ਦੇਣਾ ਇਹਨਾਂ ਨੇ, ਇਹਨਾਂ ਦੇ ਪੱਲੇ ਕੁਛ ਨਹੀਂ।
ਹੂੰ ਹੂੰ
ਇਹਨਾਂ ਦੇ ਪੱਲੇ ਜਿਹੜਾ ਹੁੰਦਾ ਉਹ ਆਪਣੇ ਪ੍ਰਚਾਰ 'ਤੇ ਲਾ ਦਿੰਦੇ ਨੇ।
ਹੂੰ
ਕੇਜਰੀਵਾਲ ਜੋ ਕਹਿੰਦਾ ਉਹ 'ਤੇ ਕਦੇ ਉਹਨੂੰ ਜਹਾਜ਼ ਲੈਤਾ, ਕਦੇ ਕੁਛ ਕਰਤਾ, ਕਦੇ ਪ੍ਰਚਾਰ 'ਚ ਪੈਸੇ ਲਾਤੇ।
ਹੂੰ
ਹੁਣ ਬਿਹਾਰ 'ਚ
ਤੁਸੀਂ ਜਹਾਜ਼ ਦੀ ਗੱਲ ਕਰੀਏ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਮੈਂ ਤਾਂ ਆਪਣਾ ਹੈਲੀਕਾਪਟਰ ਲੋਕਾਂ ਨੂੰ ਦੇਤਾ, ਹੁਣ ਲੋਕਾਂ ਦੇ ਹਵਾਲੇ ਆ।
ਹਾਂ ਦਿੱਤਾ ਸੀਗਾ, ਉਹ ਵਿਚਾਰੇ ਜਿਹਨਾਂ ਦੇ ਘਰਾਂ 'ਤੇ ਤਰਪਾਲਾਂ ਸੀ ਉਹ ਵੀ ਉੱਡ ਗਈਆਂ।
ਹੂੰ
ਉਹ ਰਾਸ਼ਨ ਉੱਪਰੋਂ ਸਿੱਟਦੇ ਸੀਗੇ, ਸਾਰਾ ਰਾਸ਼ਨ ਕਦੇ ਪਾਣੀ 'ਚ, ਗੰਦ 'ਚ।
ਹੂੰ
ਸਭ ਜਾਣਦੇ ਨੇ ਡਰਾਮੇਬਾਜ਼ੀ, ਲੋਕ ਪਾਗਲ ਨਹੀਂ ਹੈ, ਪੜ੍ਹਿਆ ਲਿਖਿਆ ਜ਼ਮਾਨਾ ਹੈ।
ਹੂੰ ਹੂੰ
ਪੰਜਾਬ ਬਹੁਤ ਅੱਛੀ ਪੁਜੀਸ਼ਨ 'ਤੇ ਹੈ ਪੰਜਾਬ, ਇਸ ਤਰ੍ਹਾਂ ਦੀ ਗੱਲ ਨਹੀਂ। ਪੰਜਾਬ ਦੇ ਲੋਕ ਜਾਣਦੇ ਨੇ ਵੀ ਡਰਾਮੇਬਾਜ਼ ਨੇ।
ਹੂੰ
ਅੱਜ ਜਹਾਜ਼ ਦੇਤਾ ਜਿਹਦੀ ਲੋੜ ਹੀ ਨਹੀਂ, ਕਿਹੜੀ ਜਾਨ ਬਚਾਈ ਜਹਾਜ਼ ਨੇ, ਕਿਹਦੇ ਤੱਕ ਸਹੀ ਪਹੁੰਚ ਕੀਤੀ ਹੈ ਜਹਾਜ਼ ਨੇ?
ਹੂੰ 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 ਇੱਕ Video ਕਲਿੱਪ ਵੀ ਵਾਇਰਲ ਹੋਈ ਆ ਜਿਹਦੇ ਵਿੱਚ ਆਮ ਆਦਮੀ ਪਾਰਟੀ ਦੀ ਵਰਕਰ ਹੀ ਹੈ ਜਿਹੜੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਗਲ ਲਾ ਕੇ ਰੋਂਦੇ ਨੇ।
ਡਰਾਮੇਬਾਜ਼ੀ, ਸਿਰਫ ਡਰਾਮਾ ਹੈ ਇਹਨਾਂ ਕੋਲ।
ਹੂੰ ਹੂੰ
ਉਹ ਤੁਸੀਂ ਸੁਣਿਆ ਮਨੀਸ਼ ਸਿਸੋਦੀਆ ਦਾ ਬਿਆਨ, ਸ਼ਾਮ ਦਾਮ ਦੰਡ ਭੇਦ ਸੁਣਿਆ?
ਹੂੰ ਹੂੰ ਬਿਲਕੁਲ।
ਉਹ ਕਰਦੇ ਨੇ, ਡਰਾਮਾ ਕਰਨਾ ਸ਼ੁਰੂ ਕੀਤਾ ਹੋਇਆ।
ਹੂੰ ਹੂੰ
ਉਹਨੂੰ ਪਤਾ ਬਾਰਾਂ ਤੇਰਾਂ ਮਹੀਨੇ ਸਾਡੇ ਰਹਿ ਗਏ ਸਰਕਾਰ ਦੇ, ਬਸ ਡਰਾਮਾ ਹੁਣ, ਹੋਰ ਕੁਛ ਵੀ ਨਹੀਂ ਨਾ ਪੱਲੇ, ਬਸ ਡਰਾਮੇਬਾਜ਼ੀ ਹੈ।
ਹੂੰ ਹੂੰ ਹੂੰ
ਬੰਦੇ ਇਹਨਾਂ ਨੇ ਹਾਇਰ ਕੀਤੇ ਹੋਏ ਨੇ, ਆਪਣੇ ਹੀ ਬੰਦੇ ਨੇ ਇਹਨਾਂ ਦੇ।
ਹੂੰ
ਉਹ ਦੇਖਿਆ ਤੁਸੀਂ ਲੇਡੀ ਵਾਲ, ਤੁਸੀਂ ਉਹ ਦੱਸ ਰਹੇ ਹੋ ਗੱਲ ਮੈਨੂੰ, ਸੋਸ਼ਲ ਮੀਡੀਆ 'ਤੇ ਕੀ ਇਹਨਾਂ ਦਾ ਜਲੂਸ ਨਿਕਲਿਆ।
ਹੂੰ ਹੂੰ ਟਰੋਲ ਕਰ ਰਹੇ ਨੇ ਲੋਕ ਬਾਰ-ਬਾਰ।
ਨਹੀਂ ਕਰਨਾ ਹੀ ਇਹਨਾਂ ਨੂੰ, ਹੋਰ ਜੀ ਹੋਰ ਕੀ ਕਰਨ ਲੋਕ? ਲੋਕ ਸਿਆਣੇ ਨੇ, ਲੋਕ ਸਭ ਕੁਝ ਜਾਣਦੇ ਇਹਨਾਂ ਨੂੰ।
ਹੂੰ ਹੂੰ
ਹੁਣ ਭਗਵੰਤ ਮਾਨ ਜੀ ਨੇ ਜਦੋਂ ਪਾਣੀ ਡਾਊਨਫਾਲ 'ਤੇ ਆ ਗਿਆ, ਇਹਨਾਂ ਨੇ ਭਗਵੰਤ ਮਾਨ ਜੀ ਠੀਕ ਹੋ ਜਾਣਗੇ।
ਹੂੰ
ਜਦ ਤੱਕ ਹੜ੍ਹ ਰਹਿਣਾ ਭਗਵੰਤ ਮਾਨ ਜੀ ਢਿੱਲੇ।
ਮਤਲਬ ਡਰਾਮਾ ਕੀਤਾ ਜਾ ਰਿਹਾ ਹੈ।
ਹੋਰ ਕੀ ਹੈ ਜੀ?
ਹੂੰ ਬਿਮਾਰ ਹੋਣ ਦਾ।
ਨਹੀਂ ਚਲੋ ਬਿਮਾਰ ਮਾੜਾ ਮੋਟਾ ਹੋਊਗਾ ਵੀ ਬੰਦਾ, ਤਾਂ ਇੰਨਾ ਗੱਲ ਝੱਲਦਾ ਨਹੀਂ। ਜਿੱਥੇ ਇੱਕ ਪਾਸੇ ਘਰ ਖਤਮ ਹੋ ਰਿਹਾ ਸਾਡਾ, ਪੰਜਾਬ ਘਰ ਹੈ ਭਗਵੰਤ ਮਾਨ ਜੀ ਦਾ, ਇੱਕ ਪਾਸੇ ਤਾਂ ਘਰ ਖਤਮ ਹੋ ਰਿਹਾ
ਹੂੰ ਹੂੰ ਹੂੰ
ਅਤੇ ਅਸੀਂ ਆਰਾਮ ਫਰਮਾ ਰਹੇ ਹਾਂ। ਚਲੋ ਢਿੱਲੇ ਹੋਣਗੇ, ਕੋਈ ਕੋਈ ਸਿਰ ਦਰਦ ਜਾਂ ਲੀਵਰ 'ਚ ਕੋਈ ਇਨਫੈਕਸ਼ਨ ਹੋਣੀ ਹੈ, ਅਤੇ ਇੰਨੀ ਤਾਂ ਨਹੀਂ ਇਨਫੈਕਸ਼ਨ ਕਿ ਉਹ ਤੁਰ ਵੀ ਨਹੀਂ ਸਕਦੇ।
ਹੂੰ ਹੂੰ
ਸਿਰਫ ਮੈਂ ਸਮਝਦਾ ਮੈਂ ਡਰਾਮਾ ਇੱਕ ਮੈਂ ਸਮਝਦਾ
ਹੂੰ ਹੂੰ
ਇਸ ਤਰ੍ਹਾਂ ਦੀ ਗੱਲ ਨਾ ਭਗਵੰਤ ਮਾਨ ਜੀ ਕਰੋ। ਪੰਜਾਬ ਦੀ ਤਰਾਸਦੀ ਹੈ, ਨਜਾਇਜ਼ ਫਾਇਦਾ ਨਾ ਚੱਕੋ ਲੋਕਾਂ ਦਾ। ਅੱਜ ਖੜਨ ਦੀ ਜ਼ਰੂਰਤ ਹੈ। ਕਿਹਨੂੰ ਕਹਿਣ ਲੋਕ? ਵੋਟਾਂ ਤਾਂ ਤੁਹਾਨੂੰ ਪਾਈਆਂ ਨੇ, ਹੋਰ ਕਹਿਣ ਕਿਹਨੂੰ ਮੈਨੂੰ ਦੱਸੋ? ਤੁਸੀਂ ਉਹਨਾਂ ਦਾ ਮਜ਼ਾਕ ਕਰ ਰਹੇ ਹੋ। ਆਉਣ ਵਾਲਾ ਸਮਾਂ ਤੁਹਾਡੇ ਲਈ ਖਤਰਨਾਕ ਹੈ ਭਗਵੰਤ ਮਾਨ ਜੀ।
ਤੁਹਾਡੀ ਨਜ਼ਰਾਂ 'ਚ ਇਹ ਲੱਗਦਾ ਜੀ ਕਿ ਵੀ ਅੱਜ ਕੱਲ੍ਹ ਆਮ ਆਦਮੀ ਪਾਰਟੀ ਦਾ ਲਗਾਤਾਰ ਜ਼ਿਆਦਾ ਵਿਰੋਧ ਹੋ ਰਿਹਾ?
ਸ਼ੁਰੂ ਤੋਂ ਹੀ ਹੋ ਰਿਹਾ, ਕੀਤੇ ਕੁਛ ਨਹੀਂ ਪੰਜਾਬ ਲਈ। ਅਸੀਂ ਤਾਂ ਸ਼ੁਰੂ ਤੋਂ ਰੌਲਾ ਪਾ ਰਹੇ ਤੁਹਾਡੇ ਸਾਹਮਣੇ। ਕੀ ਕੀਤਾ ਪੰਜਾਬ ਲਈ? ਕੀ ਦੇਣਾ ਪੰਜਾਬ ਨੂੰ? ਨਸ਼ਾ ਮੁੱਦੇ ਦਾ ਡਰਾਮਾ ਕਰੀਏ, ਉਹ ਗਰੀਬਾਂ ਦੇ ਘਰ ਢੱਕ ਕੇ ਚੁੱਪ ਕਰ ਗਏ। ਕੀ ਸੱਚ ਦੱਸਿਓ ਕਿ ਨਸ਼ਾ ਬੰਦ ਹੋਇਆ ਪੰਜਾਬ 'ਚ? ਜਗ੍ਹਾ ਜਗ੍ਹਾ ਠੇਕੇ ਖੁੱਲੇ ਹੋਏ ਨੇ, ਜਗ੍ਹਾ ਜਗ੍ਹਾ। ਸ਼ਹੀਦਾਂ ਧਰਤੀ ਹੈ ਫਤਿਹਗੜ੍ਹ ਸਾਹਿਬ, ਆ ਗਿਣਾ ਦੇਵਾਂ ਠੇਕੇ ਤੁਹਾਨੂੰ। ਪੰਜਾਹ ਪਰਸੈਂਟ ਠੇਕਿਆਂ ਦੇ ਚ ਵਾਧਾ ਹੋਇਆ, ਪੰਜਾਹ ਪਰਸੈਂਟ ਪਹਿਲਾਂ ਨਾਲੋਂ। ਚੱਪੇ ਚੱਪੇ ਤੇ ਠੇਕੇ ਖੁੱਲ ਗਏ, ਗੰਦ ਪਿਆ ਹੋਇਆ। ਆ ਸੜਕਾਂ ਦਾ ਦੇਖ ਲਓ ਹਾਲ। ਆ ਸਾਡੇ ਸੋਕ ਸਭਾ ਆਉਣ ਵਾਲੀ ਸ਼ਹੀਦੀ ਸਭਾ ਛੋਟੇ ਸਾਹਿਬਜ਼ਾਦਿਆਂ ਦੀ, ਕਿਹੜੀ ਸੜਕ ਠੀਕ ਹੈ ਇੱਥੇ? ਪੂਰੇ ਜ਼ਿਲ੍ਹੇ ਦੀ ਮੈਂ ਗੱਲ ਕਰ ਰਿਹਾ। ਗੱਲਾਂ ਤਾਂ ਕਰਦੇ ਨੇ, ਦਮ ਗਜੀਆਂ ਮਾਰਦੇ ਨੇ, ਪੱਲੇ ਕੁਛ ਹੈ ਨਹੀਂ। ਪੱਲੇ ਨਾ ਧੇਲਾ ਕਰਦੀ ਮੇਲਾ ਮੇਲੋ, ਉਹ ਕੰਮ ਹੈ ਇਹਨਾਂ ਦਾ। ਪੱਲੇ ਕੁਛ ਵੀ ਨਹੀਂ ਹੈ ਤੇ ਚਾਹ ਮੇਲਾ ਦੇਖਣ ਦਾ। ਸਭ ਜਾਣਦੇ ਇਹਨਾਂ ਦੀ ਡਰਾਮੇ ਲਿਫਾਫੇ ਬਾਜ਼ ਨੇ, ਕੁਛ ਨਹੀਂ ਨਾ ਪੱਲੇ। ਗਨਮੈਨ ਲੈ ਕੇ ਘੁੰਮਣਾ ਜਾਣਦੇ ਨੇ ਬਸ, ਹੋਰ ਕੁਛ ਨਹੀਂ। ਲੋਕਾਂ ਦੇ ਸਿਰ ਤੇ ਐਸ਼ ਕਰ ਰਹੇ ਨੇ, ਥੋੜੇ ਸਮੇਂ ਦੀ ਰਹਿ ਗਈ ਬਸ ਐਸ਼ ਤੁਹਾਡੇ ਸਾਹਮਣੇ। ਜੇ ਪੂਰੀ ਜ਼ਿੰਦਗੀ 'ਚ ਦੁਬਾਰਾ ਇਹਨਾਂ ਦਾ ਕੋਈ ਐਮਐਲਏ ਬਣ ਗਿਆ ਤਾਂ ਅਸੀਂ ਸਿਆਸਤ ਛੱਡ ਦਾਂਗੇ।
ਇਹ ਤਾਂ ਕਹਿੰਦੇ ਅਸੀਂ ਦੁਬਾਰਾ ਰਿਪੀਟ ਮਾਰਨੀ ਹੈ।
ਆਓ ਕਹਿ ਕੋਈ ਗੱਲ ਨਹੀਂ, ਆਓ ਤਾਂ ਅਸੀਂ ਮੈਦਾਨ ਦੇ ਵਿੱਚ, ਪਤਾ ਲੱਗ ਜੂਗਾ ਕਿਹੜੇ ਭਾਅ ਵਿਕਦੀ ਹੈ।
ਫਿਰ ਤੁਹਾਨੂੰ ਲੱਗਦਾ ਨਹੀਂ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਆਊਗੀ ਜੀ ਆਮ ਆਦਮੀ ਪਾਰਟੀ?
ਜੀ ਛੱਡੋ, ਕਿਹੜੇ ਨੰਬਰ ਤੇ ਆਉਣਾ ਇਹ ਦੇਖੋ, ਨੰਬਰ ਦੇਖੋ ਵੀ ਕਿਹੜੇ ਨੰਬਰ, ਕਿੱਥੇ ਜ਼ਮਾਨਤਾਂ ਜ਼ਬਤ ਹੋਣੀਆਂ ਨੇ, ਉਹਨਾਂ ਨੂੰ ਸਭ ਪਤਾ ਸਾਰਾ ਕੁਝ। ਹੁਣ ਇਹ ਆਪਣੇ ਕੈਂਡੀਡੇਟ ਹੀ ਬਦਲਣਗੇ, ਬੜਾ ਕੋਈ ਡਰਾਮਾ ਕਰਨਗੇ, ਕਿਸੇ ਨੇ ਇਹਨਾਂ ਨੂੰ ਪੁੱਛਣਾ ਨਹੀਂ। ਝਾੜੂ ਤੋਂ ਲੋਕਾਂ ਨੂੰ ਨਫ਼ਰਤ ਹੋਣ ਲੱਗ ਗਈ, ਘਰਾਂ ਚੋਂ ਕੱਢਣਗੇ ਝਾੜੂ, ਵਾਈਪਰ ਰੱਖਣਗੇ ਲੋਕ। ਇੰਨੀ ਨਫ਼ਰਤ ਹੈ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਬਿਲਕੁਲ ਪਸੰਦ ਨਹੀਂ ਆਉਣਾ।
ਹੂੰ ਫਿਰ ਬੀਜੇਪੀ ਲੱਗਦਾ ਫਿਰ ਦੋ ਹਜ਼ਾਰ ਸਤਾਈ ਚ ਆਊਗੇ ਜੀ?
ਅਸਾਂ ਸੇਵਾਦਾਰ ਹੈ, ਸੇਵਾ ਕਰਨਾ ਹੈ। ਸਾਡੇ ਕੈਂਪ ਬੰਦ ਕਰਵਾਤੇ ਇਹਨਾਂ ਨੇ, ਅਸੀਂ ਤਾਂ ਸੇਵਾ ਕਰਨ ਆਏ ਸੀਗੇ। ਮੈਂ ਬਸੀ ਪਠਾਣਾ ਚ ਕੈਂਪ ਲਾਇਆ ਸੀ, ਮੇਰੀ ਅਰੈਸਟ ਪਾ ਲਈ, ਨੌ ਘੰਟੇ ਬਾਅਦ ਮੈਨੂੰ ਰਿਹਾ ਕੀਤਾ। ਅਸੀਂ ਤਾਂ ਲੋਕਾਂ ਤੱਕ ਪਹੁੰਚ ਰਹੇ ਸੀ ਸਕੀਮਾਂ ਲੈ ਕੇ, ਇਹ ਦੇ ਕੁਝ ਤਾਂ ਦੇ ਨਹੀਂ ਸਕਦੇ। ਕਹਿੰਦੇ ਤੁਹਾਡੇ ਕੋਲ ਲਾਇਸੈਂਸ ਨਹੀਂ। C S C centre centre government ਦਾ ਹੈ, ਲਾਇਸੈਂਸ ਹੋਲਡਰ ਨੇ ਉਹ ਬੰਦੇ ਜਿਨ੍ਹਾਂ ਨੇ ਕੈਂਪ ਲਵਾਏ ਨੇ, ਕਹਿੰਦੇ ਤੁਹਾਡੇ ਕੋਲ ਲਾਇਸੈਂਸ ਨਹੀਂ। ਮਤਲਬ ਗਰੀਬਾਂ ਤੱਕ ਸਹੀ ਮਾਇਨੇ 'ਚ ਪਹੁੰਚਣ ਨਹੀਂ ਦੇਣਾ ਜਿਹੜੇ ਲੋੜਵੰਦ ਨੇ। ਤੁਸੀਂ ਚਾਹੁੰਦੇ ਵੀ ਲੋਕਾਂ ਦੇ ਘਰ ਬਣਨ, ਤੁਸੀਂ ਚਾਹੁੰਦੇ ਲੋਕਾਂ ਨੂੰ ਰਾਸ਼ਨ ਮਿਲੇ, ਆਪਾਂ ਚਾਹੁੰਦੇ ਆ ਨਾ ਵੀ ਗਰੀਬ ਜਿਹੜੇ ਬੇਰੁਜ਼ਗਾਰ ਨੇ ਉਹਨਾਂ ਨੂੰ ਰੁਜ਼ਗਾਰ ਮਿਲੇ, ਜਾਂ ਗਰੀਬ ਜਿਹੜੇ ਪੈਨਸ਼ਨ ਤੋਂ ਵਾਂਝੇ ਨੇ, ਵਿਧਵਾਵਾਂ ਨੇ ਸਾਡੀਆਂ ਭੈਣਾਂ, ਉਹਨਾਂ ਨੂੰ ਪੈਨਸ਼ਨ ਮਿਲੇ। ਆਪਾਂ ਚਾਹੁੰਦੇ ਆ ਨਾ। ਉਹ ਫਾਰਮ ਭਰਨ ਦੇ ਲਈ ਸੀ ਘਰ ਘਰ ਜਾ ਰਹੇ ਸੀ, ਇਹ ਕਹਿੰਦੇ ਇਹ ਨਹੀਂ ਭਰਨ ਦੇਣਾ ਜੀ, ਜਦ ਕਿ ਸੈਂਟਰ ਦੀਆਂ ਸਕੀਮਾਂ ਨੇ ਸਾਰੀਆਂ। ਅਸੀਂ ਤਾਂ ਆਪਣੀਆਂ ਸਕੀਮਾਂ ਲੈ ਕੇ ਜਾ ਰਹੇ ਹਾਂ, ਇਹਨਾਂ ਦੀ ਸਕੀਮ ਕਿਹੜੀ ਹੈ?
ਮੁਹੱਲਾ ਕੀ ਕਲੀਨਿਕ ਖੋਲ੍ਹੇ ਸੀਗੇ ਇਹਨਾਂ ਨੇ, ਜਦੋਂ ਉੱਪਰੋਂ ਪਈ ਹੈ ਡਾਂਗ, ਫਿਰ ਕਹਿੰਦੇ ਨਹੀਂ ਨਹੀਂ ਇਹ ਤਾਂ ਸੈਂਟਰ ਦੀ ਸਕੀਮ ਹੈ, ਜਨ ਜਨ ਆਰੋਗਿਆ ਸੈਂਟਰ, ਟੈਗ ਆਪਣੇ ਲਾਤੇ।
ਹੂੰ ਹੂੰ ਟੈਗ ਆਪਣੇ ਲਾਤੇ ਨੇ। ਹੂੰ
ਇਹ ਤਾਂ ਕਹਿੰਦੇ ਸੀ, ਕਹਿੰਦੇ ਵੀ ਹਰ ਇੱਕ ਲੀਡਰ ਕਹਿੰਦਾ ਮਸ਼ਹੂਰੀ ਕਰਦਾ ਆਪਣੀ, ਸਰਕਾਰ ਕਰਦੀ ਹੈ ਵੀ ਫੋਟੋਆਂ ਲਾ ਦਿੰਦੇ ਨੇ।
ਹੂੰ ਹੂੰ
ਇਹ ਤਾਂ ਜਿਹੜੇ ਡਸਟਬਿਨ ਤੇ ਉਹਨਾਂ ਤੇ ਫੋਟੋ ਲਾਤੀ ਨੇ ਭਗਵੰਤ ਮਾਨ ਨੇ ਆਪਣੀ ਡਸਟਬਿਨ ਤੇ।
ਹੂੰ ਹੂੰ ਹੂੰ
ਇਸ ਤੋਂ ਬੰਦਾ ਕੀ ਗਿਰੂਗਾ ਵੱਧ? ਇਹ ਗਿਰ ਚੁੱਕੇ ਨੇ ਆਪਣੇ ਆਪ ਚੋਂ ਵੀ, ਲੋਕਾਂ ਦੀਆਂ ਨਜ਼ਰਾਂ ਚੋਂ ਵੀ, ਪੰਜਾਬ ਦੀਆਂ ਨਜ਼ਰਾਂ ਚੋਂ।
ਹੂੰ ਹੂੰ
ਹੁਣ ਇਹਨਾਂ ਦਾ ਕੋਈ ਹੱਲ ਨਹੀਂ।
ਮੇਰਾ ਲਾਸਟ ਸਵਾਲ ਇਹ ਹੈ ਜੀ, ਜੇ ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਨੂੰ ਇਲੈਕਸ਼ਨ ਲੜਨ ਦੇ ਲਈ ਟਿਕਟ ਮਿਲਦੀ ਹੈ ਤਾਂ ਤੁਸੀਂ ਚੋਣ ਲੜੋਗੇ ਜੀ ਬੀਜੇਪੀ ਵੱਲੋਂ?
ਹਾਂ ਬਿਲਕੁਲ, ਦੇਖੋ ਗੱਲ ਇਹ ਹੈ, ਪਾਰਟੀ ਹੈ, ਪਾਰਟੀ ਦੀ ਸਮਰੱਥਾ ਆਪਾਂ, ਪਾਰਟੀ ਹਮੇਸ਼ਾ ਹੀ ਸੋਚ ਸਮਝ ਕੇ ਫੈਸਲਾ ਲੈਂਦੀ ਹੈ।
ਹੂੰ ਹੂੰ ਹੂੰ
ਹਾਈ ਕਮਾਂਡ ਸਭ ਕੁਝ ਦੇਖ ਰਹੀ ਹੈ ਵੀ ਕੌਣ ਕੀ ਕਰ ਰਿਹਾ, ਕੌਣ ਕਿੱਥੇ ਜਾ ਰਿਹਾ। ਭਾਰਤੀ ਜਨਤਾ ਪਾਰਟੀ ਦੇ ਨਾਲ ਖੜ੍ਹੇ, ਪਹਿਲਾਂ ਵੀ ਨਾਲ ਸੀ, ਹੁਣ ਵੀ ਨਾਲ ਹੈ, ਅੱਗੇ ਨੂੰ ਵੀ ਨਾਲ ਹੈ।
ਹੂੰ ਹੂੰ
ਅਸੀਂ ਨਰਿੰਦਰ ਭਾਈ ਮੋਦੀ ਜੀ ਦੀ ਸੋਚ 'ਤੇ ਪਹਿਰਾ ਦੇਣ ਲਈ ਆਏ ਹਾਂ।
ਹੂੰ
ਉਹਨਾਂ ਦੀ ਸੋਚ ਇੱਕੋ ਹੀ ਹੈ, ਵਿਕਸਿਤ ਭਾਰਤ, ਵਿਕਸਿਤ ਪੰਜਾਬ।
ਹੂੰ ਬਹੁਤ ਸਾਰੇ ਵਿਰੋਧ ਹੁੰਦੇ ਨੇ, ਪਰੰਤੂ ਤੁਹਾਨੂੰ ਦੇਖਿਆ ਜਾਵੇ ਜੀ, ਤੁਸੀਂ ਬਹੁਤ ਸਾਰੇ ਲੋਕਾਂ ਦੇ ਵਿੱਚ ਵਿਚਰਦੇ ਨੇ, ਪਿਆਰ ਵੀ ਬਹੁਤ ਸਾਰਾ ਜਿਹੜਾ ਕਿ ਮਿਲਦਾ ਹੈ ਆ, ਤੁਹਾਨੂੰ ਨਹੀਂ ਲੱਗਿਆ ਵੀ ਤੁਹਾਡਾ ਕਦੇ ਕਿਉਂ ਨਹੀਂ ਵਿਰੋਧ ਹੋਇਆ?
ਲੋਕ ਲੋਕ ਪਿਆਰ ਭਾਲਦੇ ਨੇ, ਲੋਕ ਹਮਦਰਦੀ ਭਾਲਦੇ ਨੇ, ਲੋਕ ਚਾਹੁੰਦੇ ਨੇ ਸਾਡੇ ਕੰਮ ਹੋਣ।
ਹੂੰ ਹੂੰ
ਲੋਕਾਂ ਦੇ ਕੰਮ ਜਿੰਨੇ ਕੁ ਜੋਗੇ ਅਸੀਂ ਹੈਗੇ ਆ ਅਸੀਂ ਕਰਾਉਂਦੇ।
ਹੂੰ ਹੂੰ ਹੂੰ
ਸਾਡੀਆਂ ਸੈਂਟਰ ਦੀਆਂ ਅਨੇਕਾਂ ਸਕੀਮਾਂ ਨੇ, ਸੈਂਕੜੇ, ਉਹ ਅਸੀਂ ਲੋਕਾਂ ਤੱਕ ਲਾਗੂ ਕਰਵਾਈਆਂ ਨੇ।
ਹੂੰ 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 ਹੂੰ
ਕੌਣ ਵਿਰੋਧ ਕਰੇਗਾ ਸਾਡਾ? ਕਿਸਾਨ ਨਿਧੀ ਯੋਜਨਾ 'ਚ ਇੱਕ ਪਿੰਡ ਦੇ ਵਿੱਚ ਤੀਹ ਪਰਿਵਾਰਾਂ ਨੂੰ ਅਸੀਂ ਪੈਸੇ ਦੇ ਰਹੇ ਹਾਂ।
ਹੂੰ ਹੂੰ
ਇੱਕ ਪਿੰਡ ਦੇ ਵਿੱਚ ਤੀਹ ਕਿਸਾਨ ਪਰਿਵਾਰਾਂ ਨੂੰ ਜਿਹੜੇ ਲੋੜਵੰਦ ਨੇ ਉਹਨੂੰ ਪੈਸੇ ਦੇ ਰਹੇ ਨਰਿੰਦਰ ਭਾਈ ਮੋਦੀ।
ਹੂੰ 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 ਹੂੰ
ਉਹ ਵਿਰੋਧ ਕਰਨਗੇ ਸਾਡਾ? ਗਰੀਬ ਪਰਿਵਾਰਾਂ ਨੂੰ ਘਰ ਬਣਾ ਕੇ ਦੇ ਰਹੇ, ਵਿਰੋਧ ਕਰਨਗੇ ਸਾਡਾ?
ਹੂੰ
ਰਾਸ਼ਨ ਦੇ ਰਹੇ, ਵਿਰੋਧ ਕਰਨਗੇ ਲੋਕ ਸਾਡਾ? ਲੋਕ ਪਿਆਰ ਕਰਦੇ ਨੇ, ਵਿਰੋਧ ਇਹਨਾਂ ਦਾ ਹੋਣਾ ਹੈ।
ਹੂੰ ਹੂੰ
ਆਉਣ ਵਾਲੇ ਸਮੇਂ ਦੇ ਵਿੱਚ ਦੇਖ ਲਿਓ, ਇਹਨਾਂ ਦੇ ਪਹਿਲੇ ਨੰਬਰ ਜਿਹੜੇ ਐਮ ਐਲ ਏ ਨੂੰ ਟਿਕਟਾਂ ਨਹੀਂ ਮਿਲਣੀਆਂ। ਜੇ ਟਿਕਟਾਂ ਮਿਲ ਵੀ ਗਈਆਂ, ਉਹਨਾਂ ਦੀ ਜ਼ਮਾਨਤਾਂ ਜ਼ਬਤ ਹੋਣਗੀਆਂ।
ਹੂੰ ਹੂੰ ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।